Amritpal ਨਹੀਂ ਲੜ ਕੇ ਜਿੱਤਦਾ ਤੇ ਮਾਝੇ ਵਾਲੇ ਕਿਤੇ ਜਾ ਕੇ ਦੂਜਿਆਂ ਜ਼ਿਲ੍ਹਿਆਂ 'ਚ ਦੂਜੀ ਸਟੇਟ 'ਚ ਗੱਲ ਨਹੀਂ ਕਰ ਸਕਦੇ, ਅਸੀਂ ਤਰਨਤਾਰਨ ਜ਼ਿਲ੍ਹੇ ਦੇ ਬੰਦੇ ਆ।
ਉਹ ਜਿਹੜਾ ਐਂ ਕਰਕੇ ਨਿਕਲਿਆ ਉਹ ਪੰਥ ਆ। ਪੰਥ ਤੇ ਸਾਡਾ ਸਾਰਾ ਜਿਹੜਾ ਅੱਖਾਂ ਤਾਂ ਦੀ ਚੜ੍ਹਦੀ ਕਲਾ, ਬੋਲੇ ਸੋ ਨਿਹਾਲ।
ਉਹ ਝੂਠੇ ਪੰਥ ਸੀ ਵੀਰ ਜੀ, ਉਹ ਪੰਥ ਥੋੜਾ ਜਿਹੜਾ ਬਾਹਾਂ ਖੜੀਆਂ ਕਰਕੇ ਦਰਬਾਰ ਸਾਹਿਬ ਤੋਂ ਬਾਹਰ ਆ ਜਾਏ ਉਹਨੂੰ ਪੰਥ ਕਹਿੰਦੇ ਆ। ਵੇਖੋ ਸਾਨੂੰ ਸਾਡੀ ਖੈਰ ਝੋਲੀ ਪਤਾ ਕਿਹਨੇ ਪਾਈ? ਧੰਨ ਗੁਰੂ ਰਾਮਦਾਸ ਸਾਹਿਬ ਜੀ ਨੇ, ਜਿਨ੍ਹਾਂ ਨੇ ਆਪਣੇ ਦਰ ਤੇ ਹਾਜ਼ਰੀ ਭਰਾਈ ਆ।
ਅਸੀਂ ਤੇ ਆਪਣੀ ਪੱਗ ਬਚਾਉਣ ਦਾ ਕਰਕੇ ਜੇ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆ ਰਹੇ ਆ, ਕਿਉਂਕਿ ਸਾਡੀ ਪੱਗ ਨੂੰ ਖਤਰਾ ਆ ਗਿਆ।
ਅੱਛਾ ਜੀ।
ਜਿਹੜੇ ਕਹਿੰਦੇ ਨਾ ਅਸੀਂ ਪੰਥਕ ਆ, ਸਭ ਤੋਂ ਜ਼ਿਆਦਾ ਨਸ਼ਾ ਹੀ ਇਹਨਾਂ ਨੇ ਪਹਿਲਾਂ ਪੰਜਾਬ ਦੇ ਵਿੱਚ ਲਿਆ ਕੇ ਸਾਡੀ ਜਵਾਨੀ ਨੂੰ, ਤੇ ਜਿਹੜੀ ਹੁਣ ਵਾਲੀ ਸਰਕਾਰ ਆ ਇਹਨੇ ਤਾਂ ਸਾਰਾ ਰਿਕਾਰਡ ਹੀ
ਮੈਂ ਗੁਰਦਾਸਪੁਰ ਤੋਂ ਆਇਆ, ਕੱਲਾ ਹੀ ਆਇਆ ਤੇ ਆਪ ਮੁਹਾਰਾ ਆਇਆ, ਮੈਨੂੰ ਕੋਈ ਲੈ ਕੇ ਨਹੀਂ ਆਇਆ।
ਵੋਟਾਂ ਮੰਗਣ ਆਏ ਹੋ?
ਬਿਲਕੁਲ, ਮੈਂ ਤਾਂ ਸਪੀਚ ਕੀਤੀ ਪਿਛਲੀ ਸਟੇਜ ਤੇ।
ਸਾਡੇ ਯੋਧਿਆਂ ਨੂੰ ਜੇਲ੍ਹਾਂ 'ਚ ਡੱਕਦੇ, ਉਹ ਸਾਨੂੰ ਸਾਡਾ ਖੂਨ ਖੌਲਦਾ। ਫਿਰ ਜਦੋਂ ਸਾਡੇ ਆਗੂਆਂ ਨੂੰ, ਸਾਡੇ ਯੋਧੇ ਜਿਹੜੇ ਸਾਡੀ ਗੱਲ ਕਰਨ ਵਾਲੇ ਲੋਕ, ਜਦੋਂ ਇਹਨਾਂ ਨੂੰ ਜੇਲ੍ਹਾਂ 'ਚ ਡੱਕਦੇ, ਫਿਰ ਸਾਡੀ ਕੌਮ ਦਾ ਤੁਹਾਨੂੰ ਪਤਾ ਹੀ ਕਿ ਜਿਹੜਾ ਸਿੱਖ ਕੌਮ ਕਦੀ ਵੀ ਨਹੀਂ ਨੀਵੀਂ ਹੋ ਕੇ ਚੱਲ ਸਕਦੀ।
ਜਿੱਤੂ ਅੰਮ੍ਰਿਤਪਾਲ, ਹੋਰ ਕਿਹਨੇ ਜਿੱਤਣਾ?
ਹਾਂ, ਖੁੰਡੇ ਵਾਲੇ ਬਾਪੂ ਇਹ ਗੱਲ ਕਹਿੰਦੇ, ਪੱਕੀ ਗੱਲ ਆ?
ਪੱਕੀ ਪੱਕੀ ਲੋਹੇ ਜੜੀ।
ਹਾਂਜੀ ਬਾਪੂ ਜੀ, ਕੀ ਮਾਹੌਲ ਚੱਲ ਵੋਟਾਂ ਦਾ?
ਵੋਟਾਂ ਦਾ ਮਾਹੌਲ ਚੱਲ ਤੇ ਬਾਬਾ ਨਾਨਕ ਹੀ ਦੱਸੂ ਕੀ ਭਾਅ ਵਿਕਦੀ ਆ।
ਤੂੰ ਕਿੱਧਰ ਚੱਲੂ ਖੁੰਡਾ ਐਤਕੀ ਤੇਰਾ?
ਖੁੰਡਾ ਚੱਲੂ ਜੀ ਅੰਮ੍ਰਿਤਪਾਲ ਮਗਰ।
ਅੱਛਾ ਜੀ।
ਪਿਛਲੀ ਵਾਰ ਗਲਤੀ ਹੋ ਗਈ ਹੈ ਸਾਡੇ ਭੈਣ ਭਰਾਵਾਂ ਕੋ, ਐਤਕੀ ਲਾਮਾ ਲਾ ਦੇਵਾਂਗੇ, ਉਹਨੀਆਂ ਵੱਧ ਪਾ ਕੇ ਜਿਤਾਵਾਂਗੇ।
ਜੇ
ਅੰਮ੍ਰਿਤਪਾਲ ਸਿੰਘ ਜਿੰਦਾਬਾਦ।
ਹਾਂਜੀ।
ਹਾਂਜੀ, ਚੜ੍ਹਦੀ ਕਲਾ 'ਚ।
ਅੰਮ੍ਰਿਤਪਾਲ ਸਿੰਘ ਵੀ ਇੱਕ ਹੋਰ ਪੈਦਾ ਕਰਤਾ ਨਾ।
ਕੋਈ ਗੱਲ ਨਹੀਂ, ਜਿੰਨੇ ਮਰਜ਼ੀ ਤੁਰੇ ਆਉਣ, ਇਹਦੀ ਸ਼ੇਰ ਦੀਆਂ ਇਹਦੀਆਂ ਇਹਦੇ ਨਾਲ ਗੱਲਾਂ। ਹਾਂਜੀ, ਚੜ੍ਹਦੀ ਕਲਾ। ਸਾਰੇ ਨਗਰਾਂ ਦਾ ਇਕੱਠ ਹੋਇਆ ਵਾ ਅੱਜ, ਤਿੰਨਾਂ ਪਿੰਡਾਂ ਦਾ ਸਾਡਿਆਂ ਦਾ, ਇੱਥੇ ਜੌਲਾਂ ਦਾ, ਲੁਹਾਰਾਂ ਦਾ, ਮੁੰਡੇ ਪਿੰਡਾਂ ਦਾ, ਮੁੰਡਾ ਪਿੰਡ ਲੁਹਾਰ ਤੇ ਜੌਲ।
ਅੱਛਾ।
ਤੇ ਸਭ ਚੜ੍ਹਦੀ ਕਲਾ 'ਚ। ਹਾਂਜੀ।
ਹਾਂਜੀ ਬਾਪੂ ਜੀ, ਕੀ ਹਾਲ ਚਾਲ ਵੋਟਾਂ ਦਾ?
ਵਧੀਆ ਜੀ।
ਕੀ ਸਮਾਚਾਰ ਰਹੂਗਾ?
ਵਧੀਆ, ਅੰਮ੍ਰਿਤਪਾਲ ਨੂੰ ਵੋਟਾਂ ਪੈਣਗੀਆਂ ਜੀ।
ਦੂਜੇ?
ਦੂਜੇ ਵਾਹਿਗੁਰੂ ਜੀ ਕੇ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਦੂਜੇ ਖਿੱਲਰ ਗਏ ਆ, ਝਾੜੂ ਝੂੜੂ ਸਾਰੇ ਖਿਲਰੇ ਫਿਰਦੇ ਆ।
ਅੱਛਾ।
ਹਾਂ, ਸਾਡੇ ਸਾਰੇ ਸਾਡੇ ਪਿੰਡ ਦੇ ਨਹੀਂ, ਜਿੰਨੇ ਸਾਡੇ ਲਾਗੇ ਪਾਸੇ ਪਿੰਡ ਸਾਰੇ ਅੰਮ੍ਰਿਤਪਾਲ ਨੂੰ ਵੋਟਾਂ ਪਾਉਣੀਆਂ।
ਪਹਿਲਾਂ ਤਾਂ ਉਹਨਾਂ ਦੀ ਹਵਾ ਵੀ ਚੰਗੀ ਸੀ ਇੱਥੇ।
ਹਾਂਜੀ।
ਪਹਿਲਾਂ ਉਹਨਾਂ ਦੀ ਵੀ ਹਵਾ ਚੰਗੀ ਸੀ ਇੱਥੇ।
ਨਹੀਂ, ਹਵਾ ਹੁਣ ਖਤਮ ਹੋ ਗਈ ਆ
ਜੀ। ਹੁਣ ਸਾਰਿਆਂ ਨੂੰ ਹਵਾ ਚੰਗੀ ਕਾਹਦੀ ਹੈ ਜੀ? ਬਦਲਾਅ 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 ਦੇ ਚੱਕਰ ਦੇ ਵਿੱਚ ਸਭ ਕੁਝ ਖਤਮ ਕਰ ਲਿਆ ਲੋਕਾਂ ਨੇ ਆਪਦਾ।
ਅੱਛਾ।
ਬਹੁਤ ਜ਼ਿਆਦਾ ਜੀ ਧੱਕਾ ਕੀਤਾ ਇਹਨਾਂ ਨੇ। ਆਪਾਂ ਕਹਿੰਦੇ ਅੰਮ੍ਰਿਤਪਾਲ ਸਿੰਘ ਜੀ ਜਿੱਤ ਜਾਣਗੇ, ਜਿੱਤ ਜਾਣਗੇ ਨਹੀਂ, ਜਿੱਤ ਗਏ ਆ ਜੀ, ਆਪਾਂ ਨੇ ਜਿੱਤ ਗਏ ਆ।
ਅੱਛਾ।
ਜਿੱਤ ਗਏ ਆ।
ਪੂਰਾ ਮਾਹੌਲ ਹੈ ਇੱਧਰਲੇ ਪਾਸੇ?
ਪੂਰਾ ਪੂਰਾ ਹੀ ਜਿੱਤ ਗਏ ਆ ਜੀ। ਹੁਣ ਤੇ ਇਹੋ ਆਖੋ ਕਿ ਬਸ ਜਿੱਤ ਗਏ ਆ, ਬਾਹਰ ਲਿਆਉਣੇ ਬਸ ਆਪਾਂ। ਜਿੱਤ ਗਏ ਆ ਜੀ।
ਅੱਛਾ। ਹਾਂ ਹਾਂਜੀ, ਕੀ ਹਾਲ ਚਾਲ ਹੈ ਜੀ? ਇੱਥੋਂ ਲੋਕਲ?
ਹਾਂਜੀ ਹਾਂਜੀ।
ਕਿਹੜਾ ਪਿੰਡ ਆ?
ਲੁਹਾਰ।
ਕੀ ਕੌਣ ਜਿੱਤੂਗਾ?
ਅੰਮ੍ਰਿਤਪਾਲ ਸਿੰਘ।
ਅੱਛਾ।
ਹਾਂਜੀ।
ਕੌਣ ਜਿੱਤੂਗਾ?
ਅੰਮ੍ਰਿਤਪਾਲ ਜੀ।
ਪੱਕੀ ਗੱਲ ਆ?
ਪੱਕੀ ਜੀ, ਪੱਕੀ।
ਹਾਂਜੀ, ਕੀ ਹਾਲ ਚਾਲ ਵੋਟਾਂ ਦਾ ਜੀ?
ਭਾਈ ਅਮਰ ਸਿੰਘ ਜੀ ਦੇ ਨਾਲ ਆ ਜੀ, ਕਾਫਲੇ ਦੇ ਨਾਲ ਆ ਜੀ, ਬਿਲਕੁਲ।
ਅੱਛਾ ਜੀ।
ਬਿਲਕੁਲ।
ਕੀ ਕਿੰਨੀਆਂ ਵੋਟਾਂ?
ਬਿਲਕੁਲ।
ਇੱਕ ਅੰਮ੍ਰਿਤਪਾਲ ਹੋਰ ਆ ਗਿਆ ਕਹਿੰਦੇ।
ਕੋਈ ਗੱਲ ਨਹੀਂ ਜੀ, ਆ ਗਿਆ ਜਿਹੜਾ ਮਰਜ਼ੀ
ਮਰਜ਼ੀ ਆਈ ਜਾਵੇ, ਜਿਹੜਾ ਮਰਜ਼ੀ ਆਈ ਜਾਵੇ। ਹਾਂਜੀ, ਭਾਈ ਅੰਮ੍ਰਿਤਪਾਲ ਇੱਕੋ ਹੀ ਰਹਿਣਾ, ਖਾਲਸਾ ਇੱਕੋ ਹੀ ਆ।
ਅੱਛਾ, ਉਹ ਵੀ ਖਾਲਸਾ ਲਿਖਿਆ ਉਹਨਾਂ ਨੇ।
ਉਹ ਲਿਖੀ ਜਾ ਜਿੰਨੇ ਮਰਜ਼ੀ ਖਾਲਸੇ ਲਿਖੀ ਜਾਵੇ, ਉਹ ਆਮ ਪਾਰਟੀ ਦਾ ਬੰਦਾ।
ਡਰ ਪਿਆ ਜੀ ਆਮ ਆਦਮੀ ਪਾਰਟੀ ਦਾ, ਉਹਨਾਂ ਦਾ ਮੇਨ ਪ੍ਰਚਾਰਕ ਆ ਜੀ ਉਹ।
ਮੋਗੇ ਤੋਂ।
ਅੱਛਾ ਜੀ।
ਉਹ ਮੇਨ ਪ੍ਰਚਾਰਕ ਹੈ ਪਾਰਟੀ ਦੇ, ਉਹ ਇੰਨੇ ਡਰੇ ਪਏ ਆ ਵੀ ਉਹ ਇਹੋ ਜਿਹੀਆਂ ਚਾਲਾਂ ਚੱਲਣ ਡਏ ਆ ਵੀ ਉਹ ਲੱਭ ਲੱਭ ਕੇ ਆਪਣੇ ਮੇਨ ਪ੍ਰਚਾਰਕਾਂ ਨੂੰ, ਉਹ ਆਪਣੀ ਇੱਜ਼ਤ ਦਾ ਉਹਨਾਂ ਨੂੰ ਕੋਈ ਪਰਵਾਹ ਨਹੀਂ, ਆਪਣੇ ਮੇਨ ਪ੍ਰਚਾਰਕ ਨੂੰ ਲਿਆ ਕੇ ਤੇ ਦੁਬਾਰਾ ਇਲੈਕਸ਼ਨ 'ਚ ਖੜਾ ਕਰਤਾ। ਉਹਨਾਂ ਦੀ ਆਮ ਆਦਮੀ ਪਾਰਟੀ ਦਾ ਇੱਥੇ ਬੰਦਾ ਖੜਾ ਇੱਕ, ਜਿਹੜਾ ਪਹਿਲਾਂ ਹੀ ਗਰੀਬਾਂ ਨੂੰ ਕਿਸੇ ਨੂੰ ਮਾੜੇ ਸ਼ਬਦ ਬੋਲ ਰਿਹਾ, ਨੀਵੀਆਂ ਜਾਤਾਂ ਨੂੰ, ਤੇ ਆਪ ਕਹਿੰਦਾ ਵੀ ਮੈਂ ਜੱਟ ਵਾਂ ਤੇ ਮੈਂ ਕਰ ਦੂੰਗਾ, ਮੈਂ ਕਰ ਦੂੰਗਾ।
ਬਾਰੇ ਬੋਲਿਆ।
ਤੇ ਉਹ ਹੁਣ ਪਤਾ ਨਹੀਂ ਜਾਂ ਤੇ ਉਹ ਡਰਦੇ ਆ ਵੀ ਜੇ ਮੈਨੂੰ ਨਾ ਪਵੇ ਤੇ ਕੱਲ ਨੂੰ ਅਸੀਂ ਮੇਰੀ ਥਾਂ ਤੇ ਉਹਨੂੰ ਰਿਪਰੈਜ਼ੈਂਟ ਕਰਦੇ ਜਾਂ ਕੀ ਕਰੀਏ।
ਅੱਛਾ।
ਹੁਣ ਇਹ ਕੀ ਚਾਲ ਹੈ ਉਹਨਾਂ ਦੇ, ਉਹਨਾਂ ਨੂੰ ਪਤਾ ਕਿ ਦੋ ਆਮ ਆਦਮੀ ਪਾਰਟੀ ਦੇ ਦੋ ਬੰਦੇ ਖੜੇ ਕਰਤੇ ਆ, ਉਹ ਇੱਕ amritpal ਦੇ ਨਾਂ ਤੋਂ ਸਰਨਾਮਾ ਖੜਾ ਕਰਤਾ, ਤੇ ਇਹੋ ਜਿਹੀਆਂ ਚਾਲਾਂ ਚੱਲ ਰਹੇ ਆ, ਪਰ ਕਾਮਯਾਬ
ਨਸ਼ੇ ਦਾ ਕੀ ਮਾਹੌਲ ਹੈ ਇੱਧਰ?
ਸਾਡਾ ਤਾਂ ਕੋਈ ਮੁਕਾਬਲਾ ਨਹੀਂ, ਜਿੱਤ ਰਹੇ ਆ, ਵਾਹਿਗੁਰੂ ਦੀ ਕਿਰਪਾ।
ਨਸ਼ਾ
ਬਹੁਤ ਨਸ਼ੇ ਦੀ ਤੁਸੀਂ ਛੱਡ ਦਿਓ, ਰਿਕਵਰੀ ਨਸ਼ੇ ਦੀ ਬਹੁਤ ਜ਼ਿਆਦੀ ਆ।
ਅੱਛਾ ਜੀ।
ਇਹ ਨਹੀਂ ਹੈਗਾ ਕਿ ਨਸ਼ਾ ਨਹੀਂ ਹੈ। ਕਿਹੜਾ ਪਿੰਡ
ਸਰਕਾਰਾਂ ਨੇ ਕੰਮ ਕੁਮ ਕੀਤਾ ਕੋਈ ਇੱਧਰ?
ਨਹੀਂ, ਕੰਮ ਕੋਈ ਨਹੀਂ ਜੀ ਕੀਤਾ, ਕੰਮ ਬਸ ਲਾਲਾ ਹੀ ਕੀਤੀ ਆ ਵੀ ਕੰਮ ਹੋਇਆ, ਕੰਮ ਹੋਇਆ, ਕੋਈ ਗੱਲਬਾਤ ਕੋਈ ਨਹੀਂ ਹੈਗੀ।
ਪੋਸਟਰਾਂ ਤੇ ਹੀ ਆ?
ਆ ਬਸ ਪੋਸਟਰਾਂ ਤੇ ਹੀ ਆ ਜੀ, ਕੋਈ ਗੱਲਬਾਤ ਕੋਈ
ਇੱਥੇ ਸ਼ਾਮ ਨੂੰ ਵੇਖੋ ਜੀ, ਸ਼ਾਮ ਨੂੰ ਤੁਸੀਂ ਖੜ ਜਾਓ, ਇਸੇ ਜਗ੍ਹਾ ਤੇ ਖੜ ਜਾਓ, ਨਾਲ ਪਿੰਡ ਵਾ, ਇੱਥੇ ਖੜ ਜਾਓ। ਬਾਹਰ ਤੁਸੀਂ ਵੇਖੋ ਮੁੰਡੇ ਤੁਹਾਨੂੰ ਆਮ ਨਸ਼ਈ ਆਡੀ ਤੁਹਾਨੂੰ ਦੱਸ ਜਾਣੇ ਨਸ਼ੇ ਕਰਕੇ ਤੁਰੇ ਫਿਰਦੇ, ਉਹਨਾਂ ਦੇ ਅੱਗੇ ਖੜ ਕੇ।
ਹੋਮ ਡਿਲੀਵਰੀ ਹੋਣੀ ਨਸ਼ੇ ਦੀ।
ਨਸ਼ੇ ਦੀ?
ਹਾਂ, ਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਅੱਛਾ ਜੀ। ਹਾਂਜੀ ਬਾਪੂ ਜੀ, ਕੀ ਮਾਹੌਲ ਚੱਲ ਵੋਟਾਂ ਦਾ?
ਵੋਟਾਂ ਦਾ ਮਾਹੌਲ ਚੱਲ ਤੇ ਬਾਬਾ ਨਾਨਕ ਹੀ ਦੱਸੂ ਕੀ ਭਾਅ ਵਿਕਦੀ ਆ।
ਕਿੰਨਾਂ ਨੂੰ ਦੱਸੂ?
ਹੈਂ?
ਕਿੰਨਾਂ ਨੂੰ ਦੱਸੂ?
ਸਾਡੇ ਤੁਰੇ ਫਿਰਦੇ ਆ ਝੋਲੀ ਚੁੱਕ।
ਕਿਹੜੇ ਕਿਹੜੇ?
ਸਾਰੀਆਂ ਪਾਰਟੀਆਂ ਬਗੈਰ ਖਾਲਸੇ ਤੋਂ।
ਵਲਟੋਹਾ ਸਾਹਿਬ ਵੀ ਕਹਿੰਦੇ ਮੈਂ ਵੀ ਪੰਥ ਲਈ
ਵਲਟੋਹਾ ਸਾਹਿਬ ਨੂੰ ਜਦੋਂ ਵਲਟੋਹਾ ਸਾਹਿਬ ਹੱਥ ਖੜੇ ਕਰਕੇ ਨਿਕਲਿਆ ਸੀ, ਉਹ ਭੁੱਲ ਗਿਆ 84।
ਅੱਛਾ।
ਤੇ
ਉਹ ਕਹਿੰਦਾ ਪੰਥ ਲਈ ਜੇਲ੍ਹ ਕੱਟੀ, NSA ਲੱਗੀ ਮੇਰੇ ਤੇ।
ਆਹੋ, ਜੇਲ੍ਹ ਤੇ ਜਿਹੜਾ ਮਰਜ਼ੀ ਕਹੀ ਜਾਵੇ ਕੱਟੀ ਆ।
ਹਾਂ।
ਜੇਲਾਂ ਕੱਟਣ ਵਾਲੇ ਤੇ ਵਿਚਾਰੇ ਉੱਦਾਂ ਤੁਰੇ ਫਿਰਦੇ ਭੁੱਖੇ ਤੇ ਆਏ।
ਅੱਛਾ।
ਕਿਸੇ ਨੂੰ ਮਿਲਿਆ ਕੁਛ?
ਹਾਂ।
ਕਰੋੜਾਂ ਬੰਦੇ ਭੁੱਖੇ ਤੁਰੇ ਫਿਰਦੇ ਆ, ਉਹਨਾਂ ਦੀ ਕਿਸੇ ਸੁਣੀ
ਪੰਥ ਨੇ ਉਹਨਾਂ ਨੂੰ ਕਿੰਨੀ ਵਾਰ ਜਿਤਾਇਆ, ਕਿੰਨੀ ਵਾਰ ਉਹਨਾਂ ਨੂੰ MLA ਜਿਤਾਇਆ, ਕਈ ਵਾਰ ਉਹ ਇੰਨੇ ਅਹੁਦੇ ਰਹੇ ਉਹਨਾਂ ਕੋਲ, ਕੀ ਕੀਤਾ ਕੀ ਉਹਨਾਂ ਨੇ ਪੰਥ ਲਈ? ਕੋਈ ਕੰਮ ਨਹੀਂ ਕੀਤਾ।
30 ਸਾਲਾਂ ਤੋਂ ਉਹਨੇ ਸਾਂਝ ਆ ਸੈਂਟਰ ਨਾਲ, BJP ਨਾਲ, ਤੇ ਜੇ ਉਹ ਚਾਹੁੰਦੇ ਤੇ ਉਹ ਛੁਡਵਾ ਨਹੀਂ ਸਕਦੇ, ਬੰਦੀ ਸਿੰਘ ਛੁਡਵਾ ਦੇ। ਜਦੋਂ ਪਹਿਲੀ ਦਾ ਇਹ ਆਏ ਆ, ਆਪਣੇ ਅਕਾਲੀ ਦਲ ਆਇਆ, ਇਹਨਾਂ ਦਾ BJP ਨਾਲ ਗੱਠਜੋੜ ਹੋਇਆ ਇਹਨਾਂ ਦਾ, ਤੇ ਉਦੋਂ ਜਿੰਨੀਆਂ ਸਟੇਟਾਂ ਦਾ ਗੱਠਜੋੜ ਸੀ ਉਹਨਾਂ ਸਾਰੀਆਂ ਸਟੇਟਾਂ ਨੇ ਆਪਣੇ ਆਪਣੀ ਸਟੇਟ ਵਾਸਤੇ ਉੱਥੋਂ ਪੈਕੇਜ ਲਏ ਆ। ਤੇ ਇਹਨਾਂ ਨੇ ਕੀ ਲਿਆ ਵੀ ਮੇਰੇ ਪੁੱਤ ਸੁਖਬੀਰ ਬਾਦਲ ਨੂੰ ਮਿਨਿਸਟਰ ਬਣਾ ਦਿਓ, ਇਹਨਾਂ ਕੱਖ ਵੀ ਨਹੀਂ ਲਿਆ ਬਾਦਲ ਸਾਹਿਬ ਨੇ। ਤੇ ਕੀ ਇਹ ਪੰਥਕ ਕਾਹਦੇ ਪੰਥਕ ਆ? ਜਿਨ੍ਹਾਂ ਮੁੱਦਿਆਂ ਤੇ ਇੰਨਾ ਖੂਨ ਡੁੱਲਾ, ਪੰਜਾਬ 'ਚ ਥਾਂ ਥਾਂ ਇੰਨਾ ਕਤਲੇਆਮ ਹੋਇਆ, ਕੀ ਕੁਛ ਹੋਇਆ, ਜਦੋਂ ਇਹ ਸੱਤਾ 'ਚ ਆਏ ਤੇ ਉਹ ਕਿੱਥੇ ਗਏ, ਉਹ ਕਿੱਧਰ ਗਏ, ਪਾਣੀ ਕਿੱਧਰ ਗਏ, ਆਪਣਾ ਚੰਡੀਗੜ੍ਹ ਕਿੱਧਰ ਗਿਆ, ਪੰਜਾਬੀ ਬੋਲਦੇ ਇਲਾਕੇ ਕਿੱਧਰ ਗਏ, ਉਹ ਕਿੱਧਰ ਗਈਆਂ ਗੱਲਾਂ? ਜੇ ਆਪਣੇ ਆਪ ਨੂੰ ਪੰਥਕ ਕਹਿੰਦੇ, ਦੱਸੋ ਜੇ ਤੁਸੀਂ ਪੰਥਕ ਜੇ ਤੇ ਲੋਕਾਂ ਤੁਹਾਨੂੰ ਜਿਤਾਇਆ ਵਾ, ਤੁਹਾਨੂੰ ਇੰਨੀਆਂ ਮਿਨਿਸਟਰੀਆਂ ਦਿੱਤੀਆਂ, MLA ਬਣਾਇਆ, ਸਭ ਕੁਝ ਕੀਤਾ, ਤੁਸੀਂ ਕੀ ਕੀਤਾ? ਤੁਹਾਡਾ ਕੀ ਯੋਗਦਾਨ ਰਿਹਾ ਇਹਦੇ ਵਾਸਤੇ? ਇਹ ਗੱਲ ਹੈ ਨਾ।
ਕੁਛ ਨਹੀਂ ਸਵਾਰਿਆ ਪੰਥ ਦਾ ਇਹਨਾਂ ਨੇ?
ਨਹੀਂ ਜੀ ਨਹੀਂ, ਕੋਈ ਨਹੀਂ। ਸਾਰਾ ਜਿਹੜੇ ਅਨੰਦਪੁਰ ਦੇ ਮਸਲੇ ਉਦੋਂ ਉਹ ਜਥੇਦਾਰ ਮੋਹਨ ਸਿੰਘ ਤੋੜਨੇ ਉਦੋਂ ਸੱਦੀ ਸੀ ਮੀਟਿੰਗ ਤੇ ਅਨੰਦਪੁਰ ਸਾਹਿਬ, ਤੇ ਸਾਰੇ ਜਿਹੜੇ ਮਸਲੇ ਰੱਖੇ ਪੰਜਾਬ ਦੇ, ਉਹਨਾਂ ਨੂੰ ਬਾਅਦ ਅਨੰਦਪੁਰ ਦਾ ਮਤਾ ਪਾ ਕੇ ਤੇ ਲੁਧਿਆਣੇ ਦੇ ਨਾਲ ਜੋੜ ਦਿੱਤਾ, ਮਗਰ ਉਹ ਮੁੱਦਿਆਂ ਦੇ ਉੱਤੇ ਗੱਲ ਹੀ ਕਿਸੇ ਨੇ ਨਹੀਂ ਕੀਤੀ ਅਜੇ ਤੱਕ।
ਆ ਜਿਹੜੇ ਹੁਣ ਭਾਈ ਸਾਹਿਬ ਨੇ ਦੱਸੇ ਆ ਮੁੱਦੇ ਸਾਰੇ ਵੀ ਪੰਜਾਬੀ ਸੂਬਾ ਹੋ ਗਿਆ, ਦੂਜੇ ਆ ਪਾਣੀਆਂ ਦੇ ਮਸਲੇ ਸਾਰੇ, ਇਹ ਕਿਸੇ ਤੇ ਨਹੀਂ, ਇਹ ਇਹਨਾਂ ਦੇ ਆਪ ਦੀ ਖੁਦ ਦੀ ਜ਼ਮੀਨ ਬਾਦਲਾਂ ਦੇ ਹਰਿਆਣੇ 'ਚ ਆ ਤੇ ਉਹ ਤੇ ਚਾਹੁੰਦੇ ਆ ਵੀ ਪੰਜਾਬ ਦਾ ਪਾਣੀ ਸਾਰਾ ਹਰਿਆਣੇ 'ਚ ਆਵੇ, ਸਾਡੇ ਖੇਤਾਂ ਨੂੰ ਪਾਣੀ ਪਹੁੰਚੇ। ਤੇ ਨਾ ਉਹ ਪੰਜਾਬੀ ਬੋਲੀ ਦੀ ਗੱਲ ਕਰਦੇ ਆ, ਨਾ ਉਹ ਪੰਜਾਬੀ ਇਲਾਕੇ ਦੀ ਗੱਲ ਕਰਦੇ ਆ।
ਹਾਂਜੀ ਮਾਤਾ ਜੀ, ਹਾਂਜੀ ਖਾਲਸਾ ਜੀ ਫਤਿਹ ਜੀ, ਕੀ ਹਾਲ ਚਾਲ ਵੋਟਾਂ ਦਾ ਜੀ?
ਠੀਕ ਹੀ ਆ, ਤੁਹਾਨੂੰ ਪਤਾ ਹੀ।
ਹਾਂਜੀ ਆਜੋ ਆਜੋ ਆਜੋ, ਕੀ ਵੋਟਾਂ ਦਾ ਕੀ ਮਾਹੌਲ ਚੱਲ ਜੀ?
ਵਾਹਿਗੁਰੂ ਜੀ ਖਾਲਸਾ, ਚੜ੍ਹਦੀ ਕਲਾ।
ਹਾਂਜੀ।
ਸਤਿਗੁਰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰਨਗੇ ਭਾਈ ਸਾਹਿਬ ਦੀ। ਸੰਗਤਾਂ ਨੇ ਮਤਲਬ ਭਾਈ ਸਾਹਿਬ ਨੂੰ ਇਹੀ ਪੁਰਜੋਰ ਅਪੀਲ ਕੀਤੀ ਸੀ ਕਿ ਭਾਈ ਸਾਹਿਬ ਵੋਟਾਂ ਵਿੱਚ, ਇਲੈਕਸ਼ਨ ਵਿੱਚ ਖੜਨ, ਪਰ ਭਾਈ ਸਾਹਿਬ ਮੰਨਦੇ ਨਹੀਂ ਸੀ। ਹੁਣ ਸੰਗਤਾਂ ਦੀ ਉਹਨਾਂ ਨੇ ਬੇਨਤੀ ਆ ਸਵੀਕਾਰ ਕੀਤੀ ਆ ਤੇ ਹੁਣ ਚੜ੍ਹਦੀ ਕਲਾ। ਤੁਹਾਨੂੰ ਪਤਾ ਸੰਗਤਾਂ ਦੇ ਵਿੱਚ ਰੱਬ ਦਾ ਰੂਪ ਹੁੰਦਾ, ਦੂਜਾ ਰੱਬ ਦਾ ਰੂਪ ਹੈ।
ਅੱਛਾ ਜੀ। ਹਾਂਜੀ ਬੀਬੀ ਜੀ, ਜਿੱਤਣਗੇ amritpal Singh?
ਹਾਂਜੀ ਜਿੱਤਣਗੇ ਜੀ, ਬਹੁਤ ਵੱਡੀ ਲੀਡ ਤੇ ਜਿੱਤਣਗੇ ਜੀ
ਇੱਕ amritpal Singh ਹੋਰ ਖੜਾ ਕਰਤਾ ਨਾ,
ਉਹ ਜਿੰਨੇ ਹਾਂਜੀ ਜਿੰਨੇ ਮਰਜ਼ੀ ਬਣਾਉਟੀ ਖੜੀ ਹੋਣ, ਪਰ ਖਾਲਸਾ ਅਲੱਗ ਹੀ ਹੁੰਦਾ ਵਾ। ਇਹਨਾਂ ਨੇ ਬੜੀਆਂ ਕੋਸ਼ਿਸ਼ਾਂ ਕਰਨੀਆਂ, ਬਹੁਤ ਕੋਸ਼ਿਸ਼ਾਂ ਇਹਨਾਂ ਨੇ ਕਰਨੀਆਂ, ਪਰ ਇਹਨਾਂ ਨੇ ਨਾ ਕਾਮਯਾਬ ਰਹਿਣਾ ਵਾ। ਕਾਮਯਾਬ ਤੇ ਖਾਲਸੇ ਨੇ ਹੋਣਾ, ਚੜ੍ਹਦੀ ਕਲਾ ਰਹਿਣੀ ਹੈ।
ਅੱਛਾ ਜੀ। ਹਾਂਜੀ ਬੀਬੀ ਜੀ, ਕੀ ਹਾਲ ਚਾਲ ਵੋਟਾਂ ਦਾ?
ਚੜ੍ਹਦੀ ਕਲਾ ਨਾਲ ਜਿੱਤਣਗੇ ਜੀ, ਵਾਹਿਗੁਰੂ ਜੀ ਕਿਰਪਾ ਹੈ ਸਤਿਗੁਰੂ ਰਾਮਦਾਸ ਜੀ ਦੀ। ਵੱਧ ਤੋਂ ਵੱਧ ਇਹ ਜਿੰਨੇ ਮਰਜ਼ੀ ਝੂਠੇ amritpal ਖਿਲਾਰੀ ਜਾਣ, ਜਿਹੜੇ ਮਰਜ਼ੀ ਲਈ ਆਉਣ, ਜਿਹੜਾ ਪੰਥ ਖਾਲਸਾ ਨੂੰ ਨਾ ਅਜੇ ਤੱਕ ਇਹ ਹਰਾਇਆ ਤੇ ਨਾ ਹੀ ਪੰਥ ਖਾਲਸਾ ਕਦੇ ਹਰਨਾ ਹੈ। ਚੜ੍ਹਦੀ ਕਲਾ ਜੀ ਜਿੱਤੇਗਾ ਤੇ ਚੜ੍ਹਦੀ ਕਲਾ ਸਦਾ ਰਹੇਗੀ ਉਹਦੇ।
ਵਲਟੋਹਾ ਵੀ ਕਹਿੰਦਾ ਆਪਦੇ ਆਪ ਨੂੰ।
ਉਹ ਕਾਹਦਾ ਉਹਨੇ ਉਹ ਜਿਹੜਾ ਐਂ ਕਰਕੇ ਨਿਕਲਿਆ ਉਹ ਪੰਥ ਆ, ਪੰਥ ਤੇ ਸਾਡਾ ਸਾਰਾ ਜਿਹੜਾ ਅੱਖਾਂ ਦੀ ਚੜ੍ਹਦੀ ਕਲਾ ਬੋਲੇ ਸੋਨਹਾਲ।
ਉਹ ਝੂਠੇ ਪੰਥ ਸੀ ਵੀਰ ਜੀ, ਉਹ ਪੰਥ ਥੋੜਾ ਜਿਹੜਾ ਬਾਵਾ ਖੜੀ ਕਰਕੇ ਦਰਬਾਰ ਸਾਹਿਬ ਤੋਂ ਬਾਹਰ ਆ ਜਾਏ ਉਹਨੂੰ ਪੰਥ ਕਹਿੰਦੇ ਆ? ਉਹਨੂੰ ਪੰਥ ਨਹੀਂ ਕਹਿੰਦੇ। ਤੁਸੀਂ ਸਮਝਦੇ ਉਹਨੂੰ ਕੀ ਕਹਿੰਦੇ?
amritpal Singh ਨੂੰ ਕਹਿੰਦੇ ਆਪ ਜਦੋਂ ਪੇਸ਼ ਹੋਣਾ ਸੀ ਇਦਾਂ ਦੀਆਂ ਗੱਲਾਂ ਲੇਲੜੀਆਂ ਕੱਢਦੇ ਫਿਰਦੇ, ਇਦਾਂ ਦੇ ਸ਼ਬਦ ਵਰਤੇ ਉਹਨਾਂ।
ਬਿਲਕੁਲ ਨਹੀਂ। ਵੇਖੋ ਸਾਨੂੰ ਸਾਡੀ ਖੈਰ ਝੋਲੀ ਪਤਾ ਕਿੰਨੇ ਪਾਈ? ਧੰਨ ਗੁਰੂ ਰਾਮਦਾਸ ਸਾਹਿਬ ਜੀ ਨੇ, ਜਿਨ੍ਹਾਂ ਨੇ ਆਪਣੇ ਦਰ ਤੇ ਹਾਜ਼ਰੀ ਭਰਾਈ ਆ। ਇਹ ਕਹਿੰਦੇ ਸੀ ਨਾ ਤੁਹਾਨੂੰ ਮੋਰਚੇ ਚੋਂ ਕੀ ਮਿਲਣਾ, ਤੁਸੀਂ ਇੱਥੇ ਮੋਰਚਾ ਲਾਇਆ, ਸਤਿਗੁਰੂ ਰਾਮਦਾਸ ਜੀ ਨੇ ਝੋਲੀ ਭਰ ਕੇ ਤੋਰਿਆ ਵਾ, ਉਹਨਾਂ ਨੇ ਸੇਧ ਦਿੱਤੀ ਆ।
ਤੁਸੀਂ ਨਗਰ ਇਸੇ ਨਗਰ ਦੇ ਕਿ ਨਗਰ ਨਗਰ ਜਾ ਰਹੇ ਹੋ ਵੋਟਾਂ?
ਹਾਂਜੀ, ਅਸੀਂ ਨਗਰ ਨਗਰ ਜਾ ਰਹੇ।
ਕੀ ਰਿਸਪਾਂਸ ਕੀ ਮਿਲ ਰਿਹਾ?
ਬਹੁਤ ਵਧੀਆ, ਸਾਨੂੰ ਚੋਣਾਂ ਦਾ ਪ੍ਰਚਾਰ ਨਹੀਂ, ਸਾਨੂੰ ਤੇ ਇਦਾਂ ਲੱਗਣ ਦਿਆ ਸੰਗਤਾਂ ਸੜਕਾਂ ਤੇ ਖੜੀਆਂ ਵਾ, ਜਿਵੇਂ ਖਾਲਸਾ ਵੀਰ ਭਾਈ ਸਾਹਿਬ ਦੀ ਚੱਲਦੀ ਨਾ, ਇਦਾਂ ਲੱਗ ਰਿਹਾ ਹੈ।
ਬਹੁਤ ਵਧੀਆ ਰਿਸਪਾਂਸ ਮਿਲ ਰਿਹਾ।
ਖਾਲਸਾ ਵੀਰ ਹੀ ਲੱਗ ਰਹੀ, ਚੋਣ ਪ੍ਰਚਾਰ ਇਦਾਂ ਦਾ ਹੋ ਰਿਹਾ ਹੈ ਕਿਉਂਕਿ ਸੰਗਤਾਂ ਆਪ ਸੜਕਾਂ ਤੇ ਆ ਰਹੀਆਂ ਹੈ।
ਅਸੀਂ ਤੇ ਆਪਣੀ ਪੱਗ ਬਚਾਉਣ ਦਾ ਕਰਕੇ amritpal Singh ਨੂੰ ਬਾਹਰ ਲਿਆ ਰਹੇ ਹਾਂ, ਕਿਉਂਕਿ ਸਾਡੀ ਪੱਗ ਨੂੰ ਖਤਰਾ ਆ ਗਿਆ।
ਅੱਛਾ ਜੀ।
ਸਾਡੇ ਚ ਇਹਨਾਂ ਲੋਕਾਂ ਨੇ, ਇਹਨਾਂ ਸਰਕਾਰਾਂ ਨੇ ਸਾਡੀ ਪੱਗ ਨੂੰ ਨੀਵਾ ਕਰਨ ਵਾਸਤੇ ਜਿਹੜਾ ਜਿੰਨਾ ਵੀ ਪ੍ਰੋਗਰਾਮ ਇਹ ਰਚਿਆ ਜਾ ਰਿਹਾ ਕਿ ਇਹਨਾਂ ਨੂੰ ਅੰਦਰ ਕਰਕੇ ਕੋਈ ਸਿੱਖਾਂ ਦੀ ਗੱਲ ਨਾ ਕਰ ਸਕੇ। ਅਸੀਂ ਸਿੱਖਾਂ ਦੀ ਗੱਲ ਨੂੰ ਤਾਂ ਚੁੱਕਣ ਵਾਸਤੇ amritpal ਨੂੰ ਵੋਟਾਂ ਪਾ ਰਹੇ ਹਾਂ। ਸਾਡਾ ਕੋਈ ਇਹ ਨਹੀਂ ਮਕਸਦ ਕਿ amritpal ਨੂੰ ਬਾਹਰ ਕਢਾ ਕੇ ਅਸੀਂ ਕੋਈ ਮੰਗ ਰੱਖਣੀ ਹੈ ਜਾਂ ਕੋਈ ਗਰਾਂਟਾਂ ਲੈਣੀਆਂ। ਅਸੀਂ ਸਿੱਖੀ ਨੂੰ ਬਚਾਉਣ ਵਾਸਤੇ amritpal ਨੂੰ ਬਾਹਰ ਕੇ ਸਾਡੇ ਜਿਹੜੇ ਨੌਜਵਾਨ ਬੱਚੇ ਉਹ ਨਸ਼ੇ ਤੋਂ ਉਹਨੇ ਬਚਾਏ ਆ, ਨਸ਼ੇ ਤੋਂ ਉਹਨੇ ਬਚਾਏ ਆ ਬੱਚੇ ਸਾਡੇ। ਅੰਮ੍ਰਿਤ ਛਕਾਇਆ ਉਹਨਾਂ ਬੱਚਿਆਂ ਨੂੰ ਔਰ ਨਸ਼ੇ ਤੋਂ ਬਾਹਰ ਕੱਢਿਆ ਉਹਨਾਂ ਲੋਕਾਂ ਨੂੰ ਕਿ ਜਿਹੜੇ ਨਸ਼ੇ ਦੇ ਵਿੱਚ ਇਹਨਾਂ ਸਰਕਾਰਾਂ ਨੇ ਸਾਡੇ ਬੱਚੇ ਨੌਜਵਾਨ ਧੱਕੀ ਆ, ਤਾਂ ਕਰਕੇ amritpal ਨੂੰ ਬਾਹਰ ਲਿਆ ਰਿਹਾ। ਕੋਈ ਸਿੱਖਾਂ ਦੀ ਗੱਲ ਕਰਦਾ, ਨਸ਼ੇ ਦੀ ਗੱਲ ਕਰਦਾ, ਉਹ ਸਾਡੇ ਸਮਾਜ ਦੀ ਗੱਲ ਕਰਦਾ, ਇਸ ਕਰਕੇ ਉਹਨੂੰ ਬਾਹਰ ਲਿਆ ਰਹੇ ਹਾਂ।
ਹਾਂਜੀ ਬਾਪੂ ਜੀ, ਕੀ ਹਾਲ ਵੋਟਾਂ ਦਾ ਜੀ?
ਬਹੁਤ ਜੀ ਬਹੁਤ ਵਧੀਆ ਕੰਮ ਆ, ਸੱਚਾਈ ਦੀ ਜਿੱਤ ਹੋ ਰਹੀ ਆ, ਸੱਚਾਈ ਦੀ ਜਿੱਤ ਵਾ ਹੈ। ਸਾਡੇ ਕੋਲ ਜ਼ਬਰਦਸਤ ਅੰਦਰ ਦਿੱਤਾ ਸੀ ਨਾ ਤੇ ਮੋਸ ਦੁਨੀਆ
ਕਰ ਵੋਟਾਂ ਤੋਂ ਪਹਿਲਾਂ ਹੀ ਕਲੀਅਰ ਕਰਤਾ?
ਬਿਲਕੁਲ ਕਲੀਅਰ ਕਰ ਦਿੱਤਾ।
ਕਰਤਾ। ਹਾਂ, ਸੱਚਾਈ ਦੀ ਜਿੱਤ ਆ, ਸੱਚਾਈ ਦੀ ਜਿੱਤ ਆ।
ਸਾਡੀਆਂ ਭੈਣਾਂ ਦੇ ਵਿੱਚ ਬੜਾ ਉਤਸ਼ਾਹ ਵਾ amritpal ਨੂੰ ਵੋਟਾਂ ਪਾ ਕੇ ਬਾਹਰ ਕੱਢਣਾ। ਉਹਨਾਂ ਨੂੰ ਪਤਾ, ਸਾਡੀਆਂ ਮਾਵਾਂ ਨੂੰ ਪਤਾ ਕਿ ਸਾਡੇ ਬੱਚੇ ਜਿਹੜੇ ਉਹ ਨਸ਼ੇ ਦੇ ਵਿੱਚ ਇਹਨਾਂ ਸਰਕਾਰਾਂ ਨੇ ਧੱਕੇ ਨਾਲ, ਲੀਡਰਾਂ ਨੇ ਧੱਕੇ ਆ। ਜਿਹੜੇ ਕਹਿੰਦੇ ਨਾ ਅਸੀਂ ਪੰਥਕ ਆ, ਸਭ ਤੋਂ ਜ਼ਿਆਦਾ ਨਸ਼ਾ ਹੀ ਇਹਨਾਂ ਨੇ ਪਹਿਲਾਂ ਪੰਜਾਬ ਦੇ ਵਿੱਚ ਲਿਆ ਕੇ ਸਾਡੀ ਜਵਾਨੀ ਨੂੰ, ਤੇ ਜਿਹੜੀ ਹੁਣ ਵਾਲੀ ਸਰਕਾਰ ਆ ਇਹਨੇ ਤਾਂ ਸਾਰਾ ਰਿਕਾਰਡ ਹੀ ਤੋੜਤਾ। ਕਿ ਇਹ ਪਿੰਡ ਵਿੱਚ ਚੱਲ ਜਾਓ, ਘੱਟੋ ਘੱਟ 20 20 25 25 ਮੁੰਡੇ ਜਿਹੜੇ ਸਵੇਰੇ ਨਸ਼ਾ ਕਰਕੇ ਤੇ ਫੇਰ ਕੋਈ ਕੰਮ ਤੇ, ਪਹਿਲੀ ਗੱਲ ਕੰਮ ਵਾਲਾ ਜਵਾਨ ਸਾਡੇ ਮੁੜ ਕੇ ਰਹਿ ਨਹੀਂ ਗਿਆ। ਜਿੰਨੀ ਚੰਗੀ ਜਵਾਨੀ ਉਹ ਬਾਹਰ ਨੂੰ ਚਲੇ ਗਈ ਔਰ ਜਿਹੜੀ ਸਾਡੀ ਰਹਿੰਦੀ
ਖਤਮ ਨਹੀਂ ਕੀਤਾ ਕਾਂਗਰਸ ਕਹਿੰਦੀ 4 ਹਫ਼ਤਿਆਂ 'ਚ, ਕਹਿੰਦੇ 4 ਮਹੀਨਿਆਂ 'ਚ।
ਤੁਸੀਂ ਭਾਜੀ, ਤੁਸੀਂ ਮੀਡੀਆ ਵਾਲੇ, ਤੁਸੀਂ ਰਿਕਵਰੀ ਪਿੰਡਾਂ 'ਚ ਕਰਕੇ ਵੇਖੋ ਕਿੰਨੇ ਮੁੰਡੇ ਸਾਡੇ ਨਸ਼ੇ ਨਾਲ ਮਰਨ ਡਏ ਆ ਰੋਜ਼ ਟੀਕੇ।
ਮਾਝੇ 'ਚ ਜ਼ਿਆਦਾ।
ਮਾਝੇ 'ਚ ਨਸ਼ਾ ਇੰਨਾ ਜ਼ਿਆਦਾ ਕਿ ਸਾਨੂੰ ਖਤਰਾ ਹੋ ਗਿਆ ਆਪਦੇ ਪਰਿਵਾਰ ਨੂੰ ਕਿ ਅਸੀਂ ਘਰੇ ਰੁਪਈਏ ਨਹੀਂ ਖੁੱਲੇ ਰੱਖ ਸਕਦੇ। ਸਾਨੂੰ ਡਰ ਲੱਗਣ ਲੱਗ ਪਿਆ ਕਿ ਸਾਡੇ ਬੱਚੇ ਜਿਹੜੇ ਘਰੋਂ ਹੀ ਪੈਸੇ ਚੁੱਕ ਕੇ, ਔਰ ਤੁਸੀਂ ਵੇਖਿਆ ਕਿ ਕਿੰਨੀਆਂ ਜਿਹੜੀਆਂ ਉਹ ਹੱਤਿਆਵਾਂ ਹੋ ਰਹੀਆਂ ਨਸ਼ੇ ਦਾ ਕਰਕੇ, ਆਪਣੇ ਮਾਂ ਪਿਓ ਨੂੰ ਬੱਚੇ ਮਾਰਿਆ, ਜਿਨ੍ਹਾਂ ਨੇ ਜੰਮਿਆ ਪਾਲਿਆ ਉਹਨਾਂ ਨੂੰ ਨਹੀਂ ਅੱਜ ਉਹ ਬੱਚੇ ਬਖਸ਼ਦੇ ਕਿ ਸਿਰਫ ਨਸ਼ੇ ਦੀ ਲਤ ਹੀ ਇਹੋ ਜਿਹੀ ਆ। ਅਜੇ ਸ਼ਰਾਬ ਦਾ ਨਸ਼ਾ ਹੋਵੇ, ਕੋਈ ਭੁੱਕੀ ਫੀਮ ਦਾ ਨਸ਼ਾ ਹੋਵੇ, ਉਹ ਨਸ਼ਾ ਹੋਰ ਆ, ਪਰ ਜਿਹੜੀ ਇਹ ਸਮੈਕ ਆ ਇਹ ਇੰਨੇ ਸਾਡੇ ਬੱਚਿਆਂ ਦਾ ਇਹਨੇ ਮੰਦਾ ਹਾਲ ਕਰਦਾ। ਸਾਡੇ ਜਿਹੜੇ ਨੌਜਵਾਨ ਬੱਚੇ ਆ ਉਹ ਵਿਆਹ ਕਰਾਉਣ ਤੋਂ ਵੀ ਕੰਨੀ ਕਤਰਾ ਰਿਹਾ ਕਿ ਅਸੀਂ ਵਿਆਹ ਨਾ ਕਰਾਈਏ ਕਿ ਸਾਨੂੰ ਨਸ਼ੇ ਦੀ ਲਤ ਹੀ ਐਡੀ ਵੱਡੀ ਲੱਗ ਗਈ ਆ। ਕਿਸੇ ਧੀ ਦਾ ਘਰ ਨਾ, ਕਿਸੇ ਮਾਂ ਪਿਓ ਦੀ ਧੀ ਦਾ ਘਰ ਬਰਬਾਦ ਨਾ ਹੋਵੇ। ਇਹਨਾਂ ਨਸ਼ੇ ਇੰਨਾ ਨਸ਼ਾ ਜ਼ਿਆਦਾ ਵੱਧ ਗਿਆ, ਜਿਹੜੀ ਜਵਾਨੀ ਸਾਡੀ ਉਹ ਮਾਝੇ ਨੂੰ ਇਹ ਟਾਰਗੇਟ ਕਰਦੇ ਆ ਕਿਉਂਕਿ ਮਾਝਾ ਜਿਹੜਾ ਇਹ ਬੋਲਦਾ, ਕਿਉਂ ਕਦੇ ਵੀ ਤੁਹਾਂ ਵੇਖਿਆ ਕਿ ਮਾਝੇ ਨੇ ਪਹਿਲ ਕਦਮੀ ਕੀਤੀ ਆ ਧਰਮ ਦੇ ਮੋਰਚੇ ਜਿੰਨੇ ਵੀ ਲੱਗੇ ਹੋਏ, ਮਾਝੇ ਸ਼ਹੀਦੀਆਂ ਵੀ ਜ਼ਿਆਦੀਆਂ, ਇਸ ਕਰਕੇ ਮਾਝੇ ਨੂੰ ਟਾਰਗੇਟ ਸਰਕਾਰਾਂ ਕਰਦੀਆਂ।
ਵੱਧ ਗਿਆ ਨਸ਼ਾ। ਮਾਝੇ ਤੇ ਕਿਉਂ ਹਮਲਾ ਕੀਤਾ ਨਸ਼ੇ ਨੇ?
ਖੁੱਲਾ ਚੈਲੰਜ ਇਹਨਾਂ ਲੀਡਰਾਂ ਨੇ ਦੇ ਛੱਡਿਆ ਮਾਝੇ ਦੇ ਵਿੱਚ ਨਸ਼ੇ ਨੂੰ। ਇਹ ਜਵਾਨੀ ਜਿਹੜੀ ਮਾਝਾ ਖਤਮ ਹੋ ਗਿਆ, ਕੋਈ ਸੰਘਰਸ਼ ਨਹੀਂ ਲੜਿਆ ਜਾਊਗਾ। ਅੱਜ ਕਿਸਾਨ ਜਥੇਬੰਦੀਆਂ ਬੈਠੀਆਂ, ਜਿੰਨੀ ਕੰਪੇਨ ਜਾਰੀ ਸਾਰੀ ਮਾਝੇ ਦੀ ਜ਼ਿਆਦੀ ਆ। ਮਾਝੇ ਨੂੰ ਡਾਊਨ ਦਾ ਕਰਕੇ ਨਸ਼ਾ ਅੱਜ ਸਾਡੇ ਇਹਨਾਂ ਬਹੁਤ ਜ਼ਿਆਦਾ ਵਧਾਇਆ। ਸਾਨੂੰ ਦੁੱਖ ਜ਼ਿਆਦਾ ਨਸ਼ੇ ਦਾ।
ਕਿਹੜਾ ਲੀਡਰ ਦੇ ਮੰਨਦੇ ਕਸੂਰ, ਕਿਹੜੀ ਸਰਕਾਰ ਨੇ ਜ਼ਿਆਦਾ ਦਿੱਤਾ ਇੱਥੇ?
ਸਭ ਤੋਂ ਦੇਣ ਤੇ ਅਕਾਲੀ ਦਲ ਦੀ ਸਭ ਤੋਂ ਪਹਿਲਾਂ।
ਅੱਛਾ ਜੀ।
ਦੂਜਾ ਨੰਬਰ ਲਗਾ ਕਾਂਗਰਸ ਨੇ ਵੀ ਕੋਈ ਪਾਬੰਦੀ ਨਹੀਂ ਲਾਈ। ਤੀਜਾ ਜਿਹੜੀ ਆ ਭਗਵੰਤ ਮਾਨ ਦੀ ਸਰਕਾਰ, ਇਹਨੇ ਤਾਂ ਕੋਈ ਨਸ਼ੇ ਦੇ ਉੱਤੇ ਕੰਟਰੋਲ ਹੀ ਭੋਰਾ ਜਿਹਨਾਂ ਨੇ ਕੀਤਾ। ਅੱਗੇ ਨਾਲੋਂ ਘੱਟੋ ਘੱਟ 50% ਨਸ਼ਾ ਵੱਧ ਗਿਆ। ਹਰ ਪਿੰਡ ਦੇ ਵਿੱਚ ਜਿਹੜਾ ਮਾੜੇ ਤੋਂ ਮਾੜਾ ਬੰਦਾ ਉਹ ਪੈਸੇ ਕਮਾਈ ਨਸ਼ੇ ਦੇ ਵਿੱਚ ਜਿਹੜਾ ਕਿ ਹੋਰ ਇਹਨਾਂ ਨੂੰ ਕਮਾਈ ਕੋਈ ਨਹੀਂ ਸਾਧਨ ਜਾਪਦਾ। ਔਰ ਰਹਿੰਦਾ ਖੁੰਦਾ ਸਾਨੂੰ ਭਗਵੰਤ ਮਾਨ ਨੇ ਜਿਹੜਾ 70-75 ਹਜ਼ਾਰ ਕਰੋੜ ਵਾਧੂ ਕਰਜ਼ਾ ਚੁੱਕ ਕੇ ਸਾਡੇ ਪੰਜਾਬ ਨੂੰ ਹੋਰ ਕੰਗਾਲ ਕਰਦਾ ਕਿ ਪੰਜਾਬ ਦੇ ਵਿੱਚ ਕੋਈ ਚੀਜ਼ ਨਾ ਮਿਲ ਸਕੇ।
ਬੜੀ ਰੱਖਦੇ ਹੋ ਕਿਸਾਨ ਯੂਨੀਅਨ ਚ ਨਾਲ?
ਮੈਂ ਕਿਸਾਨ ਯੂਨੀਅਨ ਹਰਜੀਤ ਸਿੰਘ ਜੌਲ, ਕਿਸਾਨ ਸਿੰਘ ਪੰਜਾਬ ਕੋਟ ਬੁੱਢਾ ਦਾ ਆਗੂ ਆ। ਤਾਂ ਕਰਕੇ ਨੌਲੇਜ ਕਿ ਜਿਹੜਾ 70-75 ਹਜ਼ਾਰ ਕਰੋੜ ਨੇ ਪੰਜਾਬ ਸਿਰ ਹੋਰ ਕਰਜ਼ਾ ਚੜ੍ਹਦਾ ਲਾਉਣਾ ਦੇ ਨੇ ਕੀ ਸੀ, ਪੰਜਾਬ ਨੂੰ ਬਚਾਉਣਾ ਤੇ ਕੀ ਨੇ। ਪੰਜਾਬ ਨੂੰ ਅੱਜ ਜਿਹੜਾ ਵੀ ਪੰਜਾਬ 'ਚ ਬੱਚਾ ਜੰਮੂਗਾ 1 ਲੱਖ ਰੁਪਈਆ ਕਰਜ਼ਾ ਲੈ ਕੇ ਜੰਮੂਗਾ। ਹਾਂਜੀ, ਇਸ ਕਰਕੇ ਅਸੀਂ amritpal ਨੂੰ ਤਾਂ ਵੋਟ ਪਾ ਰਹੇ ਹਾਂ ਕਿ ਸਾਡਾ ਕੁਝ ਨਾ ਕੁਝ ਬਚਾ ਦੇ।
ਆਜੋ, ਹਾਂਜੀ।
ਬਸ ਬਸ ਕਰ ਪ੍ਰਧਾਨ ਸਾਹਿਬ ਦੱਸੋ।
ਦੱਸੋ, ਕੌਣ ਜਿੱਤ ਰਿਹਾ? ਕੋਈ ਗੱਲ ਨਹੀਂ, ਦੱਸੋ ਕੌਣ ਜਿੱਤ ਰਿਹਾ?
ਭਾਈ amritpal ਸਿੰਘ ਜਿੱਤ ਰਿਹਾ ਜੀ, ਹੋਰ ਕਿਹਨੇ ਜਿੱਤਣਾ?
ਜਿੰਨੇ ਮਰਜ਼ੀ ਲੀਡਰਾਂ ਵਿਰਸਾ ਵੇਖੋ ਤੁਸੀਂ ਕਿੱਦਾਂ ਚੀਕਾਂ ਮਾਰਦੇ ਆ, ਘੱਟ ਹਵਾ ਦੇ ਟਾਇਰ ਚੱਲਦੇ ਇਦਾਂ ਵਿਰਸਾ ਚੀਕਾਂ ਮਾਰਦਾ, ਪਰ ਕੋਈ ਮਤਲਬ ਨਹੀਂ। ਅਸੀਂ ਕਈ ਵਾਰ ਇਹਨਾਂ ਲੋਕਾਂ ਨੂੰ ਵੋਟਾਂ ਪਾ ਕੇ ਜਿਤਾਇਆ, ਪਰ ਹੁਣ ਵੋਟ amritpal ਦੀ ਹੈ ਜੀ।
ਹਾਂਜੀ।
ਹਾਂਜੀ ਭਾਜੀ, ਕੀ ਹਾਲ ਆ?
ਵਧੀਆ ਵਧੀਆ। ਹਾਂਜੀ ਬਾਪੂ ਜੀ, ਆ ਜਾਓ।
ਚੜ੍ਹਦੀ ਕਲਾ, ਮੁਹਿੰਮ ਚੱਲ ਰਹੀ ਆ। ਇਹਨਾਂ ਕਰ ਲਿਆ, ਕਰ ਲਿਆ ਇਹ।
ਹਾਂਜੀ, ਕੌਣ ਜਿੱਤ ਰਿਹਾ?
ਜਿੱਤੂ amritpal, ਹੋਰ ਕਿਹਨੇ ਜਿੱਤਣਾ?
ਹਾਂ, ਕੁੰਡੇ ਵਾਲੇ ਬਾਪੂ ਇਹ ਗੱਲ ਕਹਿੰਦੇ, ਪੱਕੀ ਗੱਲ ਆ?
ਪੱਕੀ ਪੱਕੀ, ਲੋਹੇ ਜੜੀ।
ਹਾਂ।
ਜਿੱਤੂ amritpal।
ਦੂਜੇ ਦੂਜੇ
ਦੂਜੇ ਵੇ ਕੰਨ ਪੈਣੀ ਹੁਣ ਨਹੀਂ ਪੈਣੀ ਕਿਸੇ ਨੂੰ।
ਅਕਾਲੀ ਵਲਟੋਹਾ?
ਕੋਈ ਨਹੀਂ, ਕਿਸੇ ਨੇ ਆਉਣਾ ਹੀ ਨਹੀਂ, ਕਿਸੇ ਨਹੀਂ ਆਉਣਾ ਇੱਥੇ।
ਭੁੱਲਰ। ਹਾਂ, ਵੋਟਾਂ ਮੰਗਣ ਤਾਂ ਆਉਂਦੇ ਹੋਣਗੇ।
ਨਾ ਨਾ ਨਾ, ਹਾਲੇ ਤਾਈਂ ਤਾਂ ਕੋਈ ਇੱਥੇ ਵੜਿਆ ਹੀ ਨਹੀਂ।
ਅੱਛਾ।
ਨਾ, ਕੋਈ ਨਹੀਂ ਵੜਿਆ ਹਾਲੇ ਤਾਈਂ।
ਇਹ ਜਿੱਤੂ amritpal ਸਿੰਘ?
amritpal ਪਹਿਲੇ ਨੰਬਰ ਤੇ।
ਹਾਂਜੀ।
ਬਾਪੂ ਦਾ ਖੁੰਡਾ ਚੱਲੂ ਯਾਰ ਕੇ।
ਅੱਛਾ ਜੀ।
ਬਾਪੂ ਦਾ ਖੁੰਡਾ ਚੱਲੂ ਯਾਰ ਕੇ।
ਪੱਕੀ ਗੱਲ ਆ?
ਪੱਕਾ ਚੱਲੂਗਾ।
ਹਾਂ।
ਤੇ ਵਲਟੋਹਾ ਵਿਚਾਰਾ ਕੀ ਕਰੇ, ਠੰਡਾ ਪਾਣੀ ਪੀ ਮਰੇ। ਉਹਨੇ ਤੇ ਬਕ ਬਕ ਕਰਨਾ, ਪਰ ਉਹ ਫੋਕਾ ਫੈਰਾ ਲੋਕਾਂ ਦੇ ਕੋਈ ਅਸਰ ਨਹੀਂ ਉਹਦਾ।
ਅੱਛਾ ਜੀ।
ਜਿੰਨੇ ਮਰਜੀ ਉਹ ਗਿਆਨ ਧਿਆਨ ਸੁਣਾ ਲੈ, ਜਿੰਨਾ ਮਰਜੀ ਪੰਥਕ ਦੇ ਦਾਅਵੇ ਕਰ ਲੈ, ਨਾ ਨਾ, ਬੇਅਸਰ।
ਕੋਈ ਅਸਰ ਨਹੀਂ। ਜੀਰੇ ਦਾ?
ਜੀਰੇ ਦਾ ਆਪ ਤਾਂ ਠੀਕ ਹੈ ਤੇ ਪਾਰਟੀ ਨਹੀਂ ਸਹੀ ਹੈ।
ਅੱਛਾ ਜੀ।
ਹਾਂ।
ਠੀਕ ਹੈ।
ਉਹਨਾਂ ਨੇ ਦੇਖੋ ਨਾ, ਨੀਲੇ ਤੇ ਚਿੱਟਿਆਂ ਨੇ 3 ਲੱਖ ਕਰੋੜ ਦਾ ਕਰਜ਼ਾਈ ਪੰਜਾਬ ਨੂੰ ਕਰਤਾ। ਪੰਜਾਬ ਵਾਲੇ ਕੀ ਜਾਣਦੇ ਨਹੀਂ? ਪੰਜਾਬ ਵਾਲੇ ਸਭ ਜਾਣਦੇ ਆ। ਜਦੋਂ ਜੰਮਦੇ ਬੱਚੇ ਦੇ ਸਿਰ 1.25 ਲੱਖ ਦਾ ਕਰਜ਼ਾ, ਤੇ ਪੰਜਾਬ ਵਾਲੇ ਤੇ ਬਈ ਬਦਲਾ ਇਹਨਾਂ ਤੋਂ ਲੈਣਗੇ। 75 ਸਾਲ ਤੋਂ ਇਹਨਾਂ ਨੇ ਕਰਜ਼ਾਈ ਕਰਤਾ, ਆਪ ਲੁੱਟਿਆ ਇਹਨਾਂ ਨੇ, ਜਨਤਾ ਬੇਵਸ ਕਰ ਛੱਡੀ ਹੈ ਯਾਰ। ਕੀ ਆ ਐਸ ਮੁਹਿੰਮ ਦੀ ਰੀੜ ਦੀ ਹੱਡੀ ਨੌਜਵਾਨ ਆ, ਤੇ ਨੌਜਵਾਨਾਂ ਨੇ amritpal ਦੀ ਜਿਹੜੀ ਆ ਚੋਣ ਮੁਹਿੰਮ ਉਹ ਖੁਦ ਚਲਾ ਰਹੇ ਨੇ, ਕੱਲਾ ਕੱਲਾ ਬੰਦਾ ਚਲਾ ਰਿਹਾ। ਇੱਕ ਖਾਸ ਗੱਲ ਦੱਸਾਂ ਤੁਹਾਨੂੰ?
ਜੀ ਦੱਸੋ।
ਮੈਂ ਗੁਰਦਾਸਪੁਰ ਤੋਂ ਆਇਆ, ਕੱਲਾ ਹੀ ਆਇਆ ਤੇ ਆਪ ਮੁਹਾਰਾ ਆਇਆ, ਮੈਨੂੰ ਕੋਈ ਲੈ ਕੇ ਨਹੀਂ ਆਇਆ।
ਵੋਟਾਂ ਮੰਗਣ ਆਏ ਹੋ?
ਬਿਲਕੁਲ, ਮੈਂ ਤਾਂ ਸਪੀਚ ਕੀਤੀ ਪਿਛਲੀ ਸਟੇਜ ਤੇ।
ਅੱਛਾ।
ਟੌਪ ਦੀ ਸਪੀਚ ਆ। ਇਹ ਅਪੀਲ ਕੀਤੀ ਆ ਵੀ ਜਿਹੜਾ ਪਿਛਲੀ ਵਾਰ ਦਾ ਬੀਬੀ ਖਾਲੜਾ ਨੂੰ ਹਰਾ ਕੇ ਦੁਨੀਆ ਤੁਹਾਨੂੰ ਉਲਾਮਾ ਦੇ ਰਹੀ ਆ, ਵੀ ਉਲਾਮਾ ਧੋ ਦਿਓ ਇੱਕ ਵਾਰੀ। ਜਿੱਦਾਂ ਭਾਈ ਮਹਾ ਸਿੰਘ ਨੇ ਬੇਦਾਵਾ ਧੋਤਾ ਸੀ ਨਾ, ਸਾਫ਼ ਕਰਤਾ ਸੀ ਕੁਰਬਾਨੀ ਦੇ ਕੇ, ਐਤਕੀਂ ਤਾਂ ਤੁਹਾਨੂੰ ਕੁਰਬਾਨੀ ਦੀ ਲੋੜ ਨਹੀਂ, ਖੂਨ ਡੋਲਣ ਦੀ ਲੋੜ ਨਹੀਂ, ਲੜਾਈ ਲੜਨ ਦੀ ਲੋੜ ਨਹੀਂ, ਬਟਨ ਹੀ ਦੱਬਣਾ ਅੰਦਰ ਜਾ ਕੇ, ਉਹ ਵੀ ਇਕੱਲੇ ਹੋਣਾ ਉੱਥੇ। ਭਾਈ ਜ਼ਮੀਰ ਨੂੰ ਸੁਣੋ, ਵੋਟਰ ਤਾਂ ਮਨ ਬਣਾਈ ਬੈਠੇ ਆ ਤੇ ਵੋਟਰਾਂ ਨੇ ਹੱਥ ਖੜ ਕੇ ਜਗਾਰੇ ਛੱਡੇ ਸੀ।
ਪਿੰਡ ਪਿੰਡ ਜਾ ਰਹੇ ਹੋ?
ਬਿਲਕੁਲ। ਮੈਨੂੰ ਤਾਂ ਪ੍ਰਬੰਧਕਾਂ ਕਿਹਾ ਜੀ 8 ਦਿਨ ਇੱਥੇ ਰਹਿਣਾ।
ਅੱਛਾ।
ਮੈਂ ਤਾਂ ਆਇਆ ਆਪਣੇ ਤੌਰ ਤੇ ਸੇਵਾ ਕਰਨ ਆਇਆ। ਜਦੋਂ ਮੇਰੀ ਸਪੀਚ ਸੁਣੀ, ਕਹਿੰਦੇ ਜੀ ਠੀਕ ਆ, ਆ ਜਾਓ ਨਾਲ ਹੀ।
ਠੀਕ ਹੈ, ਠੀਕ ਹੈ। ਹਾਂਜੀ ਬਾਪੂ ਜੀ, ਕੀ ਹਾਲ ਚਾਲ ਵੋਟਾਂ ਦਾ? ਕੌਣ ਜਿੱਤ ਰਿਹਾ?
ਵਧੀਆ, ਵੇਖੋ ਜੀ ਮਹਾਰਾਜ, ਇਹੋ ਜਿਤਨੇ amritpal ਹੋਣੀ।
amritpal ਜਿੱਤੂਗਾ ਜੀ। ਬਾਪੂ ਜੀ ਕਿਵੇਂ ਉੱਠ ਗਏ ਹੋ? ਹਾਂਜੀ, ਕੀ ਹਾਲ ਚਾਲ ਵੋਟਾਂ ਦਾ ਜੀ?
ਹਾਂਜੀ, ਆ ਗਿਆ ਜੀ।
ਵੋਟਾਂ ਦਾ ਕੀ ਹਾਲ ਚਾਲ? ਠੀਕ ਆ?
ਵੋਟਾਂ ਠੀਕ ਆ ਜੀ।
ਕੌਣ ਜਿੱਤ ਰਿਹਾ?
ਹਾਂਜੀ।
ਕੌਣ ਜਿੱਤੂਗਾ ਜੀ?
ਇਹ ਆਪਣੇ ਹੋਈ।
ਹਾਂਜੀ ਹਾਂਜੀ।
ਵਧੀਆ ਜੀ ਵਧੀਆ, ਚੜ੍ਹਦੀ ਕਲਾ ਵਾ।
ਕੌਣ ਜਿੱਤ ਰਿਹਾ?
ਐਤਕੀ ਸਾਡੇ ਖਡੂਰ ਸਾਹਿਬ ਵਾਲੇ ਜਦੋਂ ਦੇ ਭਾਈ amritpal ਸਿੰਘ ਜਿੱਤੂ।
ਪੰਜਾਬ ਦੀ ਹਵਾ ਕੀ ਕਹਿੰਦੀ ਹੈ?
ਪੰਜਾਬ ਦੀ ਹਵਾ ਰਲਵੀਂ ਜੀ ਆ।
ਅੱਛਾ, ਕੋਈ ਪਤਾ ਨਹੀਂ।
ਨਹੀਂ ਬਈ, ਦੋ ਦੋ ਤਿੰਨ ਤਿੰਨ ਸੀਟਾਂ ਤਕਰੀਬਨ ਲੈਣਗੀਆਂ ਦੋ ਕੁ ਪਾਰਟੀਆਂ।
ਤੁਸੀਂ ਬਦਲੀ ਬੈਠੇ। ਹਾਂ।
ਬਾਕੀ ਬੀਜੇਪੀ ਤੇ ਅਕਾਲੀ ਦੇ ਮੁਸ਼ਕਲ ਜਿਹੀ ਆ।
ਅੱਛਾ ਜੀ।
ਹਾਂ, ਤੇ ਇਹ ਤੇ ਚਲੋ ਆਜ਼ਾਦ ਆ, ਦੂਜੇ ਹੋ ਸਕਦਾ ਵਾ ਕਾਂਗਰਸ ਵੀ ਇੱਕ ਦੋ ਲੈ ਜੇ, ਦੋ ਤਿੰਨ ਲੈ ਜੇ, ਤੇ ਆਮ ਵਾਲੇ ਵੀ ਦੋ ਚਾਰ ਲੈ ਜਾਣ। ਹੈ ਕਿ ਨਹੀਂ?
ਬਾਕੀ ਕਿੱਧਰ ਜਾਣਗੀਆਂ ਇੰਨੀਆਂ?
ਤੇ ਬਾਕੀ 13 ਸੀਟਾਂ ਹੈਗੀਆਂ, ਕਿੰਨੀਆਂ ਗਾ ਜਾਣੀਆਂ ਕਿੱਥੇ ਆ?
ਚੱਲ 6 ਇਹਨਾਂ ਨੂੰ ਦੇ ਦੀਆਂ, ਮਗਰ 7 ਰਹਿੰਦੀਆਂ।
ਤੇ ਆਜ਼ਾਦ ਵੀ ਹੈਗੇ ਆ ਵਿੱਚ, ਹੋ ਸਕਦਾ ਸਾਰਾ ਆਜ਼ਾਦ ਹੀ ਲੈ ਜੇ।
ਅੱਛਾ ਜੀ।
ਹਾਂ।
ਕਿਹੜਾ?
ਜਿਹਨੇ ਸੂਰੀ ਨੂੰ ਠੋਕਿਆ ਹੋ ਸਕਦਾ ਉਹ ਵੀ ਯੋਧਾ ਸਾਡਾ ਜਿਹੜਾ ਸ਼ੇਰ ਨੂੰ ਖੜੇ, ਕਿਉਂਕਿ ਜਿਹੜਾ ਸੂਰੀ ਸਾਡੀਆਂ ਮਾਵਾਂ ਭੈਣਾਂ ਬਾਰੇ
ਪੰਥ ਨੂੰ ਵੋਟਾਂ ਪਾਉਣ ਵਾਲਾ,
ਜਿਹੜਾ ਸੂਰੀ ਆ ਉਹ ਸਾਡੀਆਂ ਮਾਵਾਂ ਭੈਣਾਂ ਬਾਰੇ ਗਲਤ ਬੋਲਦਾ ਕਿ ਮੈਂ ਉਹਨਾਂ ਦੇ ਨਾਲ ਜਾ ਕੇ ਪੈਣਾ, ਮੈਂ ਫਲਾਣਾ। ਸਾਡੀਆਂ ਭੈਣਾਂ ਨਾਲ ਕੌਣ, ਮਾਵਾਂ ਨਾਲ ਸਾਡੀਆਂ ਕੌਣ ਭੈਣਾਂ ਪੈਣ ਵਾਲਾ ਜੰਮਿਆ।
ਕੋਈ ਹੋਵੇ, ਮੰਨ ਲਓ ਧਰਮ ਕੋਈ ਵੀ ਆ, ਧਰਮ ਸਾਰੇ ਸਤਿਕਾਰਯੋਗ, ਠੀਕ ਨਾ? ਆਪਾਂ ਇਹ ਨਹੀਂ ਗੱਲ ਆਂਦੇ, ਪਰ ਅਸੀਂ ਜੇ ਆਖੀਏ ਸਿੱਖ ਹੋ ਕੇ ਤੇ ਅਸੀਂ ਆਖੀਏ ਮੁਸਲਮਾਨ ਮਾੜੇ ਆ, ਹਿੰਦੂ ਮਾੜੇ ਆ,
ਇਹ ਤਾਂ ਨਹੀਂ ਕਹਿਣਾ ਚਾਹੀਦਾ।
ਨਹੀਂ ਨਹੀਂ, ਬਿਲਕੁਲ ਨਹੀਂ।
ਇਹ ਗੱਲ ਮਾੜੀ ਆ ਕਿ ਨਹੀਂ? ਤੇ ਸਾਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ। ਤੇ ਬਾਕੀ ਵੋਟ ਜਿਹੜੀ ਐਤਕੀ ਸਾਡੇ ਮਾਝੇ ਦਾ ਮਾਹੌਲ ਆ, ਇਹ ਤੇ ਖਡੂਰ ਸਾਹਿਬ ਵਾਲਾ ਕਦੇ ਪੱਕਾ ਵਾ ਨਾ ਆਜ਼ਾਦ ਉਮੀਦਵਾਰ ਦਾ ਹੀ।
ਉਹ ਤੇ ਖਡੂਰ ਸਾਹਿਬ ਨੂੰ ਦੋ ਮਾਰਾ, ਇੱਕ ਤੇ ਸਾਡਾ ਜਿਹੜਾ ਐਮਐਲਏ ਬਣ ਗਿਆ, ਉਹਨੇ ਸਾਡੀ ਸਾਰ ਨਹੀਂ ਪੁੱਛਣੀ। ਤੁਹਾਂ ਵੇਖਿਆ, ਕਵਰ ਕੀਤਾ ਹੋਊਗਾ, ਜਦੋਂ ਦਰਿਆ ਦਾ ਪਾਣੀ ਯਾਰ ਕੀ ਆਇਆ, ਕਿੰਨੀ ਕਿੰਨੀ
ਬੜੀ ਮਾਰ ਵੱਜੀ
4 ਮਹੀਨੇ ਲਗਾਤਾਰ ਜਾਂਦੇ ਰਹੇ, 4 ਮਹੀਨੇ
ਅਜੇ ਤੱਕ ਐਮਐਲਏ ਸਾਡਾ ਜਿਹੜਾ ਨਾ ਐਮਐਲਏ, ਉਹ ਮੌਕਾ ਵੇਖਣ ਹੀ ਨਹੀਂ ਇੱਥੇ ਆਇਆ।
ਹਜੇ ਤੱਕ ਨਹੀਂ ਆਇਆ।
ਅਜੇ ਤੱਕ ਉਹਨੇ ਬੰਨ ਤੇ ਜਾ ਕੇ ਨਹੀਂ ਵੇਖਿਆ ਕਿ ਮੇਰੇ ਮੁੰਡਾ ਪਿੰਡ ਜੌਲ ਭੈਲ ਧੁੰਦੇ ਦਾ ਕਿੰਨਾ ਘੱਟੋ ਘੱਟ 10,000 ਦੇ ਏਕੜ ਜ਼ਮੀਨ ਸਾਡੀ ਜਿਹੜੀ ਜ਼ਮੀਨ ਉਹ ਮਰੀ ਆ, ਪਰ ਸਾਡਾ ਐਮਐਲਏ ਸਾਡਾ ਮੌਕਾ
1.25 ਕਿਲੋਮੀਟਰ ਟੁੱਟਾ ਦਰਿਆ ਅੱਜ, 4 ਮਹੀਨੇ ਲਗਾਤਾਰ ਗਏ ਸਾਡੇ ਬੰਦੇ।
ਮੁਆਵਜ਼ੇ ਨਹੀਂ ਮਿਲੇ।
ਮੁਆਵਜ਼ਾ 1800 ਰੁਪਈਆ ਦੇ ਕੇ ਸਾਡਾ ਮੂੰਹ ਬੰਦ ਕੀਤਾ। ਉਹ ਵੀ ਮੁਆਵਜ਼ਾ ਉਹ ਮਿਲਿਆ ਜਿਹੜਾ ਸੈਂਟਰ ਤੋਂ ਆਇਆ ਸੀ। ਪੰਜਾਬ ਸਰਕਾਰ ਨੇ 1 ਰੁਪਈਆ ਕੋਲੋਂ ਆਪਦੀਆਂ ਸਾਨੂੰ ਮੁਆਵਜ਼ਾ ਨਹੀਂ ਦਿੱਤਾ ਕਿ ਪਹਿਲੀਆਂ ਸਰਕਾਰਾਂ ਦਿੰਦੀਆਂ ਰਹੀਆਂ ਨੇ, ਭਾਵੇਂ ਕੋਈ 12,000 ਦਿੰਦਾ, ਭਾਵੇਂ 8,000 ਦਿੰਦਾ,
ਉਹ ਬੰਦਿਆਂ ਨੂੰ ਉਹ ਵੀ ਨਹੀਂ ਮਿਲਿਆ, ਕੁਝ ਬੰਦਿਆਂ ਨੂੰ
ਹਾਂ,
ਪਰ ਇਹ ਸਰਕਾਰ ਨੇ 1800 ਜਿਹੜਾ ਸੈਂਟਰ ਤੋਂ ਆਇਆ ਸਾਨੂੰ ਦਿੱਤਾ। ਆਪਦੇ ਕੋਲੋਂ ਸਰ ਪੰਜੀ ਨਹੀਂ ਦਿੱਤੀ, ਜਿਹੜਾ ਕਹਿੰਦਾ ਸੀ ਮੈਂ 20,000 ਰੁਪਈਆ ਬਿਨਾਂ ਗਰਦੌਰੀ ਤੋਂ ਦਊਂਗਾ। ਇਹ ਵੀ ਸਾਨੂੰ ਇੱਕ ਸਾਡੇ ਮਨਾਂ 'ਚ ਦੁੱਖ ਆ।
3500 4000 ਅਸੀਂ ਝੋਨੇ ਲਵਾਈ ਦੇ ਸੀ, ਖਰਚਾ ਵਧ ਗਿਆ ਤੇ ਮੁਆਵਜ਼ਾ ਘੱਟ ਮਿਲਿਆ ਤੇ ਬਾਕੀ ਮਿੱਟੀ ਪੈ ਗਈ, ਉਹਦਾ ਸਾਨੂੰ ਕਿਸੇ ਨੇ ਵੀ ਕੱਖ ਨਹੀਂ ਦਿੱਤਾ ਅਜੇ ਤੱਕ।
ਖਰਚੇ ਜ਼ਿਆਦੇ ਹੋ ਗਏ।
ਤੇ ਇਹ ਆ ਵੀ ਇਹ ਨੇ ਕਿ ਨਾਲ ਦੇ ਐਵੇਂ ਅੱਖਾਂ ਭੰਜਾਉਣ ਵਾਲੀ ਗੱਲ ਆ।
ਹਾਂਜੀ ਬਾਪੂ, ਕਿੱਧਰ ਚੱਲੂ ਖੁੰਡਾ ਐਤਕੀ ਤੇਰਾ?
ਮੁੰਡਾ ਚਲੋ ਜੀ amritpal ਮਗਰ।
ਅੱਛਾ ਜੀ, amritpal ਵੀ ਇੱਕ ਹੋਰ ਖੜਾ ਕਰਤਾ ਨਾ।
ਹਾਂਜੀ, ਉਹ ਤਾਂ ਕੋਈ ਗੱਲ ਨਹੀਂ ਜੀ,
ਇਹ ਵੇਖ ਲਾਂਗੇ, ਅਸੀਂ
ਲੱਗਿਆ ਪਤਾ, ਲੱਗਿਆ ਪਤਾ
ਦੇਖ ਲਾਂਗੇ, ਇਹ ਧਿਆਨ ਰੱਖਾਂਗੇ,
ਇੰਨੇ ਹੀ ਧਿਆਨ ਰੱਖਾਂਗੇ ਕਿ ਨਹੀਂ।
ਨਹੀਂ, ਲੱਗ ਗਿਆ ਪਤਾ ਉਂਝ ਹੈ ਨਾ, ਮਤਲਬ ਬਾਪੂਆਂ ਨੂੰ ਪਤਾ ਤੇ ਗੱਲ ਸਾਰੇ ਘੁੰਮ ਗਈ ਹੈ।
ਪਤਾ ਲੱਗ ਗਿਆ ਵੇ। ਆਹੋ, ਤੇ ਸਾਨੂੰ ਪਤਾ ਹੀ ਆ।
ਅਸੀਂ ਇਹੋ ਕੰਮ ਕਰਦੇ ਆਏ ਆ ਸ਼ੁਰੂ ਤੋਂ ਹੀ।
ਹਾਂ ਹਾਂ
ਤੇ ਅਸੀਂ ਪਹਿਲਾਂ ਦੱਸਿਆ ਬੂਹੇ ਦੇ ਖਲੋ ਕੇ ਵੀ ਆਹ ਜੇ ਆਹ ਨਿਸ਼ਾਨ ਜੇ ਆਪਣਾ ਤੇ ਆਹ ਦੂਜਾ ਨੇ
ਆ ਜੀ amritpal, ਆ ਜੇ ਜੋ ਦੂਜਾ।
ਹਾਂ, ਕਿੰਨੀ ਉਮਰ ਹੋ ਗਈ ਬਾਪੂ?
ਹਾਂਜੀ, ਹਮ ਹੋ ਗਈ 72 ਕੁ ਸਾਲ।
72 ਸਾਲ। ਤਕੜਾ ਫਿਰ ਤਾਂ ਬੜੇ ਮਾਹੌਲ ਵੇਖੇ ਆ ਹੈ।
ਆਹੋ ਜੀ,
ਜਦੋਂ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਡੀ ਲੀਡ ਤੇ ਜਿਤਾਇਆ ਸੀ, ਉਦੋਂ ਕਿਵੇਂ ਐਵੇਂ ਹੀ ਮਾਹੌਲ ਸੀਗਾ?
ਹੁਣ ਨਾ ਸਾਡੇ
ਇਹ ਇਦਾਂ ਹੀ ਮੌਲੀ ਦੇ।
ਹਾਂ
ਨਹੀਂ, ਜਦੋਂ ਸਾਡੇ ਯੋਧਿਆਂ ਨੂੰ ਜੇਲ੍ਹਾਂ 'ਚ ਡੱਕਦੇ, ਉਹ ਸਾਨੂੰ ਸਾਡਾ ਖੂਨ ਖੌਲਦਾ।
ਇਹੋ ਮੰਨਣ ਦੀ ਗੱਲ ਆ। ਮੈਂ
ਫਿਰ ਜਦੋਂ ਸਾਡੇ ਆਗੂਆਂ ਨੂੰ, ਸਾਡੇ ਯੋਧੇ ਜਿਹੜੇ ਸਾਡੀ ਗੱਲ ਕਰਨ ਵਾਲੇ ਲੋਕ, ਉਹ ਜਦੋਂ ਇਹਨਾਂ ਨੂੰ ਜੇਲ੍ਹਾਂ 'ਚ ਡੱਕਦੇ, ਫਿਰ ਸਾਡੀ ਕੌਮ ਦਾ ਤੁਹਾਨੂੰ ਪਤਾ ਕਿ ਜਿਹੜਾ ਸਿੱਖ ਕੌਮ ਕਦੀ ਵੀ ਨਹੀਂ ਨੀਵੀਂ ਹੋ ਕੇ ਚੱਲ ਸਕਦੀ, ਕਿਉਂਕਿ ਸਾਡੀ ਜਿਹੜੀ ਕੌਮ ਹੈ ਉਹ ਸਿਰ ਉੱਚਾ ਕਰਕੇ ਜੀਣਾ ਜਿਉਣ ਜਾਣਦੀ ਆ ਜਾਂ ਚੱਲਣਾ ਜਾਣਦੀ ਆ। ਸਾਨੂੰ ਮੌਤਾਂ ਦੀ ਕੋਈ ਪਰਵਾਹ ਨਹੀਂ, ਸਾਨੂੰ ਜੇਲ੍ਹਾਂ ਦੀ ਕੋਈ ਪਰਵਾਹ ਨਹੀਂ। ਸਾਡੇ ਜਿਹੜੇ ਕਿਸਾਨ ਆਗੂ ਉਹ ਜੇਲ੍ਹਾਂ 'ਚ ਬੈਠੇ ਆ, ਸਾਡੇ ਯੋਧੇ ਲੰਮਿਆਂ ਸਮੇਂ ਤੋਂ ਜਿਹੜੇ ਜੇਲ੍ਹਾਂ ਵਿੱਚ ਇਹਨਾਂ ਭਾਗੇ ਡੱਕੇ ਹੋਏ ਆ, ਜਿਹੜੀ ਉਹ ਸਜ਼ਾਵਾਂ ਪੂਰੀਆਂ ਕਰਦੇ ਉਹਨਾਂ ਨੂੰ ਇਹ ਬਾਹਰ ਨਹੀਂ ਕੱਢਦੇ, ਔਰ ਜਿਨ੍ਹਾਂ ਨੇ ਰਾਜੀਵ ਗਾਂਧੀ ਨੂੰ ਮਾਰਿਆ ਸੀ ਉਹਨਾਂ ਲੋਕਾਂ ਨੂੰ ਜਿਹਨਾਂ ਬਾਹਰ ਕੱਢ ਕੇ ਬੇਲ ਤੇ ਉਹ ਬਾਹਰ ਬਰੀ ਫਿਰਦੇ ਆ। ਪਰ ਜਿਹੜੇ ਸਾਡੇ ਸਿੱਖਾਂ ਨੂੰ ਟਾਰਗੇਟ, ਖਾਸ ਕਰਕੇ ਜਿਹੜੀ ਬੀਜੇਪੀ ਸਰਕਾਰ ਹੋਵੇ, ਸੈਂਟਰ ਦੀ ਕੋਈ ਵੀ ਸਰਕਾਰ ਹੋਵੇ, ਉਹ ਸਿੱਖਾਂ ਨੂੰ ਟਾਰਗੇਟ ਕਰਦੀ ਹੈ ਕਿ ਇਹਨਾਂ ਨੂੰ ਜੇਲ੍ਹਾਂ 'ਚ ਡੱਕ ਕੇ ਇਹਨਾਂ ਦੀ ਕੋਈ ਗੱਲ ਕਰਨ ਵਾਲਾ ਕੋਈ ਆਗੂ ਨਾ ਰਵੇ। ਪਰ ਸਾਡੀ ਸਿੱਖ ਕੌਮ ਦੀ ਇਹ ਬਦਕਿਸਮਤੀ ਰਹੀ ਹੈ ਕਿ ਜਿਹੜੇ ਸਾਨੂੰ ਜਿਨ੍ਹਾਂ ਨੇ ਅਸੀਂ ਵੋਟਾਂ ਪਾ ਕੇ ਬਣਾਇਆ, ਉਹਨਾਂ ਸਾਡੀ ਗੱਲ ਨਹੀਂ ਕੀਤੀ, ਉਹਨਾਂ ਸਾਡੇ ਕੌਮ ਦਾ ਨੁਕਸਾਨ ਕੀਤਾ। ਪਰ ਇਹੋ ਜਿਹੇ ਯੋਧੇ ਜਿਹੜੇ ਮਾਵਾਂ ਜੰਮਦੀਆਂ, ਉਹ
ਜ਼ਮੀਰ ਮਰ ਜਾਂਦੀ ਆ ਮੁੜ ਕੇ।
ਹੂੰ
ਸਾਡੀ ਸਿੱਖ ਕੌਮ ਦੀ ਗੱਲ ਕਰਦੇ।
ਅਸੀਂ ਗੱਲ ਕਰਦੇ ਹਾਂ ਜ਼ਮੀਰ ਜਾਗਦੀ ਵਾਲੇ ਬੰਦਿਆਂ ਦੀ, ਬਹੁਤੇ ਬੰਦੇ ਦੀ ਮੁੜ ਕੇ ਜ਼ਮੀਰ ਖਤਮ ਹੋ ਜਾਂਦੀ ਹੈਂ।
ਹੂੰ ਪਿਛਲੀ ਵਾਰੀ ਲਾਂਭਾ ਦਿੰਦੇ ਆ ਲੋਕ ਤੁਹਾਨੂੰ ਖਡੂਰ ਸਾਹਿਬ ਦਾ।
ਨਹੀਂ ਅਸੀਂ ਖੁਦ ਵੋਟਾਂ ਚਲ ਜਿੰਨਾ ਨਹੀਂ ਪਾਈਆਂ ਦੀ ਗੱਲ ਨਹੀਂ, ਅਸੀਂ
ਇਹਦਾ ਜਵਾਬ ਮੈਂ ਤੁਹਾਨੂੰ ਦੇਣਾ।
ਹਾਂ,
ਇਹ ਸਾਡੇ ਅਕਾਲੀ ਦਲ ਦੀ ਮਾੜੀ ਬੇੜੀ ਗਰਕੀ ਦੇ ਨਾਲ ਆਪਦੀ ਪਾਰਟੀ ਵੱਲੋਂ ਬੀਬੀ ਨੂੰ ਖਿਲਾਰਿਆ, ਖਾਲੜਾ ਜੀ ਨੂੰ। ਜੇ ਕਦੇ ਆਜ਼ਾਦ ਖਲੋਂਦੇ ਤਾਂ ਬੀਬੀ ਖਾਲੜਾ ਪਿਛਲੀ ਵਾਰੀ ਜਿੱਤੀ, ਸਾਡਿਆਂ ਲੋਕਾਂ ਨੂੰ ਪਤਾ ਨਹੀਂ ਲੱਗਾ।
ਨਹੀਂ, ਪਿਛਲੀ ਵਾਰੀ ਅਕਾਲੀਆਂ ਵਾਲਾ ਥੋੜਾ ਸੀ, ਅਕਾਲੀਆਂ ਵਾਲਾ ਤਾਂ ਬੀਬੀ ਜਗੀਰ ਜਗੀਰ ਕੌਰ ਸੀ ਬੀਬੀ।
ਅਕਾਲੀਆਂ ਨੇ ਸਮਰਥਨ ਕੀਤਾ ਨਾ ਉਹਦਾ,
ਨਹੀਂ ਨਹੀਂ, ਸਮਰਥਕ ਕਦੋਂ?
ਜਿਹੜੇ ਸਮਰਥਨ ਅੰਦਰ ਖਾਤੇ ਕਰ ਦਿੰਦੇ ਉਹ ਜਾਂ ਸਾਨੂੰ ਕੋਈ
ਨਹੀਂ ਕੀਤਾ। ਬਾਕੀ ਉਦੋਂ
ਉਦੋਂ ਖੈਰੇ ਨੇ ਪਾਰਟੀ ਬਣਾਈ ਸੀ।
ਭੁਲੇਖਾ ਲਾ ਲਓ।
ਖਹਿਰੇ ਨੇ ਮੈਨੂੰ ਖੜਾ ਕੀਤਾ ਬੀਬੀ ਨੂੰ, ਹੈ ਕਿ ਨਹੀਂ?
ਹਾਂ ਹਾਂ
ਤੇ ਅਸੀਂ ਉਹਨਾਂ ਦੇ ਕੈਂਡੀਡੇਟ ਵੀ ਰਹੇ ਆ, ਵੋਟਾਂ ਵੀ ਪਾਈਆਂ ਵਾ। ਸਾਰਾ ਕੁਝ ਬੀਬੀ ਖਾਲੜਾ ਨੇ ਪਾਈਆਂ ਪਿਛਲੀ ਵਾਰ ਵੀ।
ਪਰ ਪਿਛਲੀ ਵਾਰ ਬੀਬੀ ਜਗੀਰ ਕੌਰ ਦੇਤੀ ਅਕਾਲੀਆਂ ਨੇ, ਐਤਕੀ ਵਲਟੋਹਾ ਦੇਤਾ।
ਚਲੋ ਸਾਨੂੰ
ਵਲਟੋਹਾ ਵਾਲੇ ਚੀਕਾਂ ਤੁਹਾਨੂੰ ਦੱਸਿਆ ਵੀ ਘਰ ਜੋ ਟਾਇਰ ਹਵਾ ਦੇ ਘਰ ਦੇ ਚੱਲਦਾ ਜਾਂ ਚੀਕਾਂ ਮਾਰੀ ਜਾਂਦਾ ਜੀ। ਮੈਂ ਕਿਹਾ
ਜੇ ਪਿਛਲੀ ਵਾਰ ਗਲਤੀ ਹੋ ਗਈ ਹੈ ਸਾਡੇ ਭੈਣ ਭਰਾਵਾਂ ਕੋ, ਐਤਕੀ ਲਾਮਾ ਲਾ ਦੇਵਾਂਗੇ, ਉਹਨੀਆਂ ਵੱਧ ਪਾ ਕੇ ਜਿਤਾਵਾਂਗੇ।
ਜੇ amritpal ਨਹੀਂ ਲੜ ਕੇ ਜਿੱਤਦਾ ਤੇ ਮਾਝੇ ਵਾਲੇ ਕਿਤੇ ਜਾ ਕੇ ਦੂਜਿਆਂ ਜ਼ਿਲ੍ਹਿਆਂ 'ਚ ਦੂਜੀ ਸਟੇਟ 'ਚ ਗੱਲ ਨਹੀਂ ਕਰ ਸਕਦੇ। ਅਸੀਂ ਤਰਨਤਾਰਨ ਜ਼ਿਲ੍ਹੇ ਦੇ ਬੰਦੇ ਆ, ਕਿਉਂਕਿ ਸ਼ਰਮ ਆਊਗੀ ਇਸ ਗੱਲ ਦੀ ਸਾਡੇ ਜ਼ਿਲ੍ਹੇ ਤਰਨਤਾਰਨ ਨੂੰ, ਮਾਝੇ ਨੂੰ।
ਸ਼ਰਮ ਆਊਗੀ।
ਤਾਂ ਕਰਕੇ ਸਾਡਾ ਜਿਹੜਾ ਮਾਝਾ ਪੂਰੀ ਘੱਟੋ ਘੱਟ 4-5 ਲੱਖ ਵੋਟ ਤੇ ਅਸੀਂ amritpal ਨੂੰ ਜਿਤਾਉਣ ਦੀ ਹਿੰਮਤ ਰੱਖਦੇ ਕਿ ਇੰਨੀ ਵੋਟ ਤੇ ਸਾਡਾ amritpal ਜਿੱਤੂਗਾ। ਜੇ ਅਮਿਤ ਸ਼ਾਹ 2 ਲੱਖ ਨਾਲ ਜਿੱਤਿਆ ਤੇ ਘੱਟੋ ਘੱਟ 4 ਲੱਖ ਨਾਲ ਸਾਡਾ ਯੋਧਾ ਜਿਹੜਾ ਜਿੱਤਣਾ ਚਾਹੀਦਾ। ਇਹ ਸਰਕਾਰ ਨੂੰ ਪਤਾ ਲੱਗ ਜਾਏ ਕਿ ਲੋਕਾਂ ਦੀ ਥੱਲੇ ਆਵਾਜ਼ ਕੀ ਆ, ਅਸੀਂ ਲੋਕਾਂ ਨੂੰ ਦਬਾ ਕੇ ਨਹੀਂ ਇਹ ਕੰਮ ਕਰ ਸਕਦੇ।
ਐਤਕੀ ਖਡੂਰ ਸਾਹਿਬ ਸੀਟ ਦਾ
ਛੱਡ ਦੇਣਗੇ ਫਿਰ ਇਹ? ਕਈ ਇਹ ਵੀ ਚਰਚਾ ਚੱਲਦੀ ਆ, ਵਲਟੋਹਾ ਵੀ ਕਹਿੰਦਾ ਵੀ ਉਹਨਾਂ ਦਾ ਹੈ ਨਹੀਂ ਬਾਹਰ।
ਕਿਉਂ ਨਾ ਆਊਗਾ ਬਾਹਰ? ਜੇ ਅੱਗੇ
ਜੇ
ਕੇਜਰੀਵਾਲ ਨੂੰ ਇਹ ਬਾਹਰ ਕੱਢ ਸਕਦੇ ਆ ਤੇ ਇਹ ਸਾਡਾ ਯੋਧਾ ਵੋਟਾਂ ਪਾ ਕੇ ਨਾ ਬਾਹਰ ਆਊਗਾ, ਜਿਹਨੂੰ ਇਹ ਜਿਤਾਉਣਾ, ਜਿਹਨੂੰ ਅਸੀਂ ਬਹੁਮਤ ਦੇ ਕੇ ਆਪਦੇ ਯੋਧੇ ਨੂੰ ਬਾਹਰ ਕੱਢਣਾ। ਜੇ ਕੇਜਰੀਵਾਲ ਨੂੰ ਇਹਨਾਂ ਬਾਹਰ ਕੱਢ ਦਿੱਤਾ ਇਲੈਕਸ਼ਨ ਦਾ ਕਰਕੇ, ਕੱਲ੍ਹ ਧਰਮਸੋਤ ਨੂੰ ਵੇਖਿਆ ਤਾਂ ਜੇਲ੍ਹ ਤੋਂ ਬਾਹਰ ਕੱਢ ਦਿੱਤਾ। ਧਰਮਸੋਤ ਨੇ ਕਿੱਡਾ ਵਧੀਆ ਕੰਮ ਕੀਤਾ ਸੀ, ਉਹ ਸਾਡੇ ਲੋਕਾਂ ਦੇ ਸਕਾਲਰਸ਼ਿਪ ਖਾ ਕੇ
ਕੋਈ ਖਾਸ ਕੇਸ ਤੇ ਨਹੀਂ ਉੱਤੇ, ਸਿਰਫ NSA ਲਾ ਕੇ ਅੰਦਰ ਕਰਦਾ ਨਾ, ਕੋਈ ਗਵਾਹੀਆਂ ਗੂਹੀਆਂ ਨਹੀਂ ਹੈਗੀਆਂ, ਕੋਈ ਉਹਨੇ ਕਤਲ ਤਾਂ ਨਹੀਂ ਕੀਤਾ ਹੈ ਕਿ ਨਹੀਂ? ਤੇ ਬਾਕੀ ਚਲੋ ਚੰਗੇ ਕੰਮ ਨੂੰ ਤੁਰਿਆ ਬੰਦਾ।
ਇਕੱਠਾ ਇੱਥੇ ਹੁੰਦਾ ਸੀ।
ਇਹ ਜੌਲ ਪਿੰਡ ਇਕੱਲੇ ਦਾ ਇੱਥੇ ਇਕੱਠ ਸੀ।
ਨਹੀਂ, ਮਤਲਬ ਆਹ ਜਿਹੜਾ ਤੁਹਾਡਾ ਲੰਗਰ ਵਾਲਾ ਇੱਥੇ ਪ੍ਰਬੰਧ ਆ,
ਇਹ ਤੇ ਇਹ ਹਰ ਪੁੰਨਿਆ ਦੇ ਜਿਹੜਾ ਗੁਰੂ ਅਮਰਦਾਸ ਦੇ ਇਹ ਜੌਲ ਕੱਲੇ ਪਿੰਡ ਦਾ ਜੀ, ਕੱਲੇ ਜੌਲ ਪਿੰਡ ਦਾ।
ਪਿੰਡਾਂ ਦਾ ਇਕੱਠਾ ਹੁੰਦਾ?
ਇਹ ਸਾਰੇ ਜੌਲ ਪਿੰਡ ਦੀ ਸੰਗਤ ਸੀ ਜਿੰਨੇ ਵੀ ਇੱਥੇ ਇਕੱਠੇ ਹੋਈ ਆ। ਅਜੇ ਕੋ ਤੁਹਾਨੂੰ ਪਤਾ ਕੰਮਾਂ ਕਾਰਾਂ ਵਿੱਚ ਤਾਂ ਕਰਕੇ ਅਜੇ ਸੰਗਤ ਸਾਡੀ ਹੋਰ ਵੀ ਇਕੱਠੀ ਹੋ ਸਕਦੀ ਹੈ।
ਇਹ ਸਾਡੇ ਬਾਈਕਾਂ ਵਾਲੇ ਰਲ ਕੇ ਨਾ।
ਹੋ ਸਕਦਾ ਪਿੰਡ ਦੇ ਵਿੱਚ ਇਕੱਠ ਹੁੰਦਾ ਤੇ ਸੰਗਤ ਸਾਡੀ ਹੋਰ ਵੀ ਵੱਧ ਜਾਂਦੀ।
ਠੀਕ ਹੈ।
ਪਰ ਹਰ ਘਰ ਜਿਹੜਾ, ਹਰ ਸਾਡੀ ਬੀਬੀ ਸਾਡੇ ਨਾਲੋਂ ਵੀ ਵੋਟਾਂ ਪਾਉਣ amritpal ਨੂੰ ਪਹਿਲਾਂ ਤਿਆਰ ਆ। ਉਹਨਾਂ ਨੇ ਇਹੋ ਡਰ ਕੇ ਜੇ ਨਸ਼ੇ ਨਾਲ ਸਾਡੇ ਜਿਹੜੇ ਬੱਚੇ ਲੱਗਦੇ, ਸ਼ਾਇਦ ਸਾਡੇ ਜਿਹੜੇ ਬੱਚੇ ਉਹ ਨਸ਼ੇ ਤੋਂ ਬਚਣ, ਕਿਉਂਕਿ ਇਕੱਲੇ ਇਕੱਲੇ ਪਰਿਵਾਰ 'ਚ ਬੱਚੇ ਰਹਿ ਗਏ ਨੇ। ਇਸ ਕਰਕੇ ਜਿਹੜੇ ਨਸ਼ੇ ਦੀ ਸਾਨੂੰ ਵੱਡੀ ਸਮੱਸਿਆ ਜਿਹੜੀ ਉਹ ਪਿੰਡਾਂ ਦੇ ਵਿੱਚ ਆ ਰਹੀ ਹੈ।
ਠੀਕ ਹੈ ਜੀ, ਧੰਨਵਾਦ ਜੀ, ਸ਼ੁਕਰੀਆ ਜੀ ਸਰ। ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।